Lakha Sidhana ਜੇ ਕਮਾਂਡਰ ਦੱਸਦਾ ਆਪਣੇ ਆਪ ਨੂੰ, ਉਸ ਦਿਨ ਜਿਹੜੀ ਅਨਾਉਂਸਮੈਂਟ ਕਰ ਰਿਹਾ, ਉਦੋਂ ਲੱਖੇ ਸਿਧਾਣੇ ਨੂੰ ਸ਼ੱਕੀ ਰੂਪ 'ਚ ਦੇਖਿਆ ਜਾ ਰਿਹਾ। ਲੱਖੇ ਸਿਧਾਣੇ ਨੇ ਪੁਲਿਸ ਨਾਲ, ਸਰਕਾਰ ਨਾਲ ਮਿਲ ਕੇ ਪਤਾ ਨਹੀਂ ਕੀ ਕੁਝ ਅਨਾਉਂਸਮੈਂਟ ਕਰਤੀਆਂ, ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ। ਮੁੰਡਿਆਂ ਨੂੰ ਕਹਿਤਾ ਲਓ ਜੀ ਭਾਨਾ ਸਿੱਧੂ ਬਾਹਰ ਆ ਜਾਊਗਾ, ਤੁਸੀਂ ਆਪੋ ਆਪਣੇ ਪਿੰਡਾਂ ਨੂੰ ਜਾਓ। ਪਰ ਅੱਜ ਜਿਹੜੀ ਕੁਝ ਸਾਹਮਣੇ ਆ ਗਿਆ, ਇਹਨੇ ਤਾਂ ਸ਼ੀਸ਼ਾ ਹੀ ਹੋਰ ਦਿਖਾਤਾ।
ਹੁਣ ਇਹ ਵੀ ਕਹਿ ਦਿਓ ਵੀ ਭਾਨੇ ਸਿੱਧੂ ਦੀਆਂ ਭੈਣਾਂ ਨੇ ਵੀ ਪੁਲਿਸ ਨਾਲ ਕੋਈ ਸਮਝੌਤੇ ਤਹਿਤ ਜਾਂ ਕੋਈ ਅੰਦਰ ਖਾਤੇ ਸਰਕਾਰ ਨਾਲ ਭਗਵੰਤ ਨਾਲ ਗੰਢ ਧੁੱਪ ਕਰਕੇ ਆਪਣੇ ਤੇ ਇਰਾਦਾ ਕਤਲ ਦੇ ਪਰਚੇ ਦਰਜ ਕਰਾ ਲਏ। ਸੋ ਉਦੋਂ ਜਿਵੇਂ ਮੈਨੂੰ ਮੇਰੇ ਖਿਲਾਫ ਵਰਤਾਂਤ ਘੜਿਆ, ਅੱਜ ਅਠਾਰਾਂ ਬੰਦਿਆਂ ਤੇ ਪਰਚਾ ਦਰਜ ਆ। ਚਾਰ ਭਾਨੇ ਦੇ ਪਰਿਵਾਰ ਦੇ ਮੈਂਬਰ ਦਾ ਭਰਾ, ਉਹਦਾ ਬਾਪੂ, ਉਹਦੀਆਂ ਦੋ ਭੈਣਾਂ। ਇੱਕ ਭੈਣ ਉਹਦੀ ਉਹ ਵਿਚਾਰੀ ਜਿਹੜੀ ਸਕੂਲ 'ਚ, ਪ੍ਰਾਇਮਰੀ ਸਕੂਲ 'ਚ ਹੈੱਡ ਮਾਸਟਰ ਆ ਤੇ ਉਸ ਦਿਨ ਤਿੰਨ ਤਰੀਕ ਨੂੰ ਸਕੂਲ 'ਚ ਹਾਜ਼ਰ ਆ, ਉਹਤੇ ਵੀ ਪਰਚਾ ਦਰਜ ਹੁੰਦਾ। ਤੇ ਇਹਨਾਂ ਅਠਾਰਾਂ ਬੰਦਿਆਂ ਦੇ ਵਿੱਚੋਂ ਕਿਸੇ ਉਸ ਬੰਦੇ ਦੇ ਪਰਚਾ ਦਰਜ ਹੈਗਾ, ਉਹਦਾ ਨਾਂ ਹੈਗਾ, ਜਿਹੜੇ ਮੇਰੇ ਖਿਲਾਫ ਲਗਾਤਾਰ ਵਰਤਾਂਤ ਸਿਰਜਣ ਤੇ ਲੱਗੇ ਸੀਗੇ ਕਿ ਲੱਖਾ ਉੱਥੇ ਕਿਵੇਂ ਪਹੁੰਚ ਗਿਆ, ਲੱਖਾ ਸੈਟਿੰਗ ਨਾਲ ਪਹੁੰਚ ਗਿਆ। ਹੁਣ ਸੈਟਿੰਗ ਨਾਲ ਲੱਖੇ ਨੇ ਤਿੰਨ ਸੌ ਸੱਤ ਦਾ ਪਰਚਾ ਵੀ ਕਰਾ ਲਿਆ, ਨਾਲੇ ਸੈਟਿੰਗ ਨੇ ਲੱਖੇ ਪਰਿਵਾਰ ਤੇ ਪਰਚਾ ਵੀ ਕਰਾਤਾ। ਮੈਂ ਹੈਰਾਨ ਆ ਪੁਲਿਸ ਤੇ ਹੈਰਾਨ ਆ ਯਾਰ। ਉੱਥੇ D G P Arpit Shukla, A D G P Jaskaran Singh, ਆਪਣਾ ਏਡੀਜੀ ਉੱਥੇ ਗੁਰਿੰਦਰ ਢਿੱਲੋਂ, ਉੱਥੇ ਡੀਆਈਜੀ ਭੁੱਲਰ ਕੀ ਸਮਝੌਤਾ ਕਰਦੇ ਆ। ਮੈਂ ਇਕੱਲਾ ਨਹੀਂ ਕਰਦਾ ਉੱਥੇ। ਭਾਰਤੀ ਕਿਸਾਨ ਸਿੱਧੂਪੁਰ ਹੈ, ਭਾਰਤੀ ਕਿਸਾਨ ਨੂੰ ਕ੍ਰਾਂਤੀਕਾਰੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮਾਝਾ ਹੈ, ਉੱਥੇ ਕਾਦੀਆਂ ਦੇ ਬੰਦੇ ਨੇ, ਉੱਥੇ ਹੋਰ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ। ਲਿਖਤੀ ਸਮਝੌਤਾ ਹੁੰਦਾ, ਚਾਰਾਂ ਅਫਸਰਾਂ ਦੇ ਦਸਤਖਤ ਹੁੰਦੇ ਨੇ, ਇਧਰੋਂ ਸਾਡੇ ਸਾਰਿਆਂ ਦੇ ਦਸਤਖਤ ਹੁੰਦੇ ਨੇ। ਬਕਾਇਦਾ ਤੌਰ ਤੇ ਏਡੀਜੀ ਜਸਕਰਨ ਸਿੰਘ ਬੋਲਦੇ ਨੇ, ਭਰੋਸਾ ਦਿੰਦੇ ਨੇ ਵੀ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਛੱਡ ਦਿਆਂਗੇ ਪੜਤਾਲ ਕਰਕੇ। ਮੈਂ ਕਹਿੰਦਾ ਦੇਖੋ ਭਾਨੇ ਨੂੰ ਸਿੱਟ ਲਿਆ ਅੰਦਰ, ਲੱਖੇ ਨੂੰ ਸਿੱਟ ਲਏਗਾ।
Bhana Sidhu ਦੀਆਂ ਭੈਣਾਂ ਅੱਜ ਕੀ ਕਹਿ ਰਹੀਆਂ ਸੀ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਆ ਜਾ ਕੇ?
ਭੈਣਾਂ ਦਲੇਰ, ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਹੁਣ ਘਰੋਂ ਹੀ ਮਿਲ ਕੇ ਆਇਆ। ਮੈਂ ਕੋਈ ਗੱਲ ਨਹੀਂ ਭੈਣੇ, ਤੁਹਾਡੇ ਨਾਲ ਪੂਰਾ ਪੰਜਾਬ ਖੜਾ ਹੈ, ਪੂਰੇ ਪੰਜਾਬ ਦੀਆਂ ਮਾਵਾਂ ਭੈਣਾਂ ਖੜੀਆਂ, ਕੋਈ ਗੱਲ ਨਹੀਂ, ਦੇਖਦੇ ਆ ਕਿੱਡਾ ਕੁ ਜ਼ੁਲਮ ਕਰਦੇ ਆ। ਇਹਨਾਂ ਦੇ ਜ਼ੁਲਮ ਦਾ ਟਾਕਰਾ ਸਬਰ ਨਾਲ ਕਰਨਾ। ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਉੱਠਣਗੇ, ਪੰਜਾਬ ਦੀਆਂ ਮਾਵਾਂ ਵੀ ਉੱਠਣਗੀਆਂ, ਭੈਣਾਂ ਵੀ ਉੱਠਣਗੀਆਂ, ਆਉਣਗੀਆਂ ਸੜਕ। ਇਹ ਜਾਮ ਹੋਣਾ ਪੂਰਾ ਪੰਜਾਬ, ਇਹ ਗੱਲ ਯਾਦ ਰੱਖਿਓ। ਇਹ ਬਹੁਤ ਭੁਲੇਖੇ 'ਚ ਫਿਰਦਾ ਵੀ ਪਤਾ ਨਹੀਂ ਮੈਂ ਐਂ ਦੱਬ ਲੂੰਗਾ, ਨਹੀਂ ਦੱਬਿਆ ਜਾਣਾ। ਇਸ ਕਰਕੇ ਉਹਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਉਹ ਫੋਨ ਕਰ ਰਹੇ ਆ ਵੀ ਥਾਣੇ ਆ, ਉਹਨਾਂ ਨੂੰ ਕੋਈ ਅਸੀਂ ਨਾ ਸਾਡੇ ਖਿਲਾਫ ਕੋਈ ਵਾਰੰਟ ਆ, ਨਾ ਮੁਕੱਦਮਾ ਦਰਜ ਹੈ, ਅਸੀਂ ਥਾਣੇ ਨਹੀਂ ਆਉਣਾ। ਉਹਨਾਂ ਦੀਆਂ ਆਈਡੀਆਂ ਦੇਖ ਰਹੇ ਆ, ਅਸੀਂ ਕੋਈ ਆਈਡੀ ਨਹੀਂ ਦਿਖਾਉਣੀ। ਇਹ ਕਿਹੜਾ ਕਾਨੂੰਨ ਆ? ਤੁਸੀਂ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ? ਭਗਵੰਤ ਕਹਿੰਦਾ ਲੋਕਤੰਤਰ ਮਾਰਤਾ ਮੋਦੀ ਨੇ। ਤੂੰ ਲੋਕਤੰਤਰ ਦੀ ਕੀ ਕਰ ਰਿਹਾ ਪੰਜਾਬ ਦੇ ਇੱਥੇ, ਪੰਜਾਬ 'ਚ ਕੀ ਕਰ ਰਿਹਾ? ਜਵਾਬ ਦੇਣਗੇ। ਇਹਨਾਂ ਨੇ ਪਿੰਡਾਂ 'ਚ ਵੜਨਾ, ਚੌਵੀ ਆ ਗਈ। ਤੇ ਮੈਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਉੱਥੇ ਖੜਾ ਕੇ ਨਾ ਇਹਨਾਂ ਦੇ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ ਮੂਹਰਲੇ ਘੜਾਮ ਚਾਹੁੰਦੇ ਨੂੰ ਸਵਾਲ ਪੁੱਛਣਾ ਵੀ ਭਾਨੇ ਦੀਆਂ ਭੈਣਾਂ ਦਾ ਕੀ ਕਸੂਰ ਸੀ, ਭਾਨੇ ਦੇ ਭਰਾ ਦਾ ਕੀ ਕਸੂਰ ਸੀ, ਭਾਨੇ ਦਾ ਕੀ ਕਸੂਰ ਸੀ ਜਿਹਨੂੰ ਨੰਗਾ ਕਰਾ ਕੇ, ਜਲੀਲ ਕਰਾ ਕੇ, ਬਰਫ਼ ਤੇ ਲਟਾ ਕੇ, ਠੰਡੇ ਪਾਣੀ ਸਿਰ 'ਚ ਪਾ ਕੇ, ਕੀ ਕਸੂਰ ਹੈ ਲੱਖੇ ਸਿਧਾਣੇ ਦਾ? ਚਿੱਟੇ ਦਾ ਪਰਚਾ ਤਰਨ ਤਾਰਨ ਦੇਤਾ ਤੁਸੀਂ ਇੱਕ ਸਾਲ ਪਹਿਲਾਂ।
ਅੱਜ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਕੀ ਕਸੂਰ ਆ ਬਈ ਉਹਨਾਂ ਬੰਦਿਆਂ ਦਾ? ਉਹ ਕੀ ਕਰ ਰਹੇ ਆ? ਤੇਰੇ ਡਾਂਗ ਮਾਰਦੇ ਆ, ਤੁਹਾਨੂੰ ਗਾਲਾਂ ਕੱਢਦੇ ਆ, ਸਵਾਲ ਤਾਂ ਪੁੱਛਦੇ ਨੇ ਯਾਰ। ਤੇ ਤੂੰ ਤਾਂ ਇੱਥੇ ਸਿਮਰੋ ਭਾਬੀ, ਸੁਖਬੀਰ ਮੰਦਬੁੱਧੀ ਐ, ਇਹ ਡਲਾ ਮਾਰੂ ਕਿਸੇ ਦੇ। ਕੈਪਟਨ ਦੀ ਦਾੜੀ ਆਏ ਆ, ਕੈਪਟਨ ਦੀ ਪਜਾਮੀ ਆਏ ਆ, ਕੈਪਟਨ ਰੂਸਾ ਲਈ ਫਿਰਦਾ। ਇਹ ਕਿੱਕਲੀ ਕਲੀਰ ਦੀ ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਸ਼ਰੇਆਮ ਵਿਕਾਈ ਦਾ, ਕੀ ਸੁਣਾਉਂਦਾ ਹੁੰਦਾ ਸੀ ਯਾਰ? ਤੈਨੂੰ ਵਾਲੇ ਲੰਮਾ ਪਾਇਆ। ਜੇ ਤੈਨੂੰ ਕਿਤੇ ਤੂੰ ਕਹਿੰਦਾ ਤੁਸੀਂ ਅੰਨਾ ਅੰਦੋਲਨ ਦੇ ਉਹ ਚੋਂ ਨਿਕਲੇ ਹੋ, ਜੇ ਕਦੇ ਉਦੋਂ ਦੱਬੇ ਹੁੰਦੇ, ਜੇ ਉਦੋਂ ਕਦੇ ਤੁਹਾਨੂੰ ਐਂ ਕੁਚਲਦਾ ਹੁੰਦਾ, ਤੂੰ ਤੂੰ ਐਮਪੀ ਬਣਦਾ, ਤੂੰ ਮੁੱਖ ਮੰਤਰੀ ਬਣਦਾ? ਉਹ ਕਿਹੜਾ ਮੁੱਖ ਮੰਤਰੀ ਨਹੀਂ ਸੀ? ਜਿਵੇਂ ਤੂੰ ਅੱਜ ਲੋਕਾਂ ਨੂੰ ਦੱਬਣ ਨੂੰ ਫਿਰਦਾ, ਤੈਨੂੰ ਕਿਸੇ ਨੇ ਕੁਝ ਕਿਹਾ? ਕੋਈ ਮੁਕੱਦਮਾ ਦਰਜ ਹੋਇਆ ਕਿ ਥਾਣੇ ਵੀ ਤੈਨੂੰ ਕਿਸੇ ਨੇ ਬੁਲਾਇਆ ਹੋਵੇ?
Bhana Sidhu ਕੇਸ ਮਾਮਲੇ ਦੇ ਵਿੱਚ ਇੱਕ ਵੱਡਾ ਇਕੱਠ ਵੀ ਹੁੰਦਾ, ਨੌਜਵਾਨ ਬੈਰੀਕੇਡ ਜਿਹੜੇ ਭੰਨਦੇ ਹੋਏ ਅੱਗੇ ਵਧਦੇ ਨੇ, ਸੰਗਰੂਰ 'ਚ ਇਕੱਠ ਦਿਖਾ ਦਿੰਦੇ ਨੇ। ਪਰ ਉੱਥੇ ਇੱਕ ਜਿਹੜਾ ਜਿਸ ਨੇ ਆਪਣੇ ਆਪ ਨੂੰ ਕਮਾਂਡਰ ਦੱਸਿਆ ਕਿ ਕਮਾਂਡਰ ਹੀ ਫੜਿਆ ਜਾਂਦਾ ਤਾਂ ਇਹ ਮੋਰਚਾ ਅੱਗੇ ਕਿਵੇਂ ਵਧਣਾ ਸੀ, ਉਹ ਸੀ ਨਾਮ lakha sidhana। ਪਰ ਅੱਜ ਇੱਕ ਨਵੀਂ ਜਿਹੜੀ ਅਪਡੇਟ ਆਈ, ਉਸਨੇ ਹੋਰ ਹਲਚਲ ਪੈਦਾ ਕਰ ਦਿੱਤੀ ਇਸ ਮਾਮਲੇ ਨਾਲ। lakha sidhana ਸਾਡੇ ਨਾਲ ਇਸ ਵਕਤ ਮੌਜੂਦ ਨੇ। ਇਸ ਪਰਚੇ ਜਿਹੜਾ ਤਾਜ਼ਾ ਤਾਜ਼ਾ ਹੋਇਆ, ਹਾਲਾਂਕਿ ਤਿੰਨ ਤਰੀਕ ਨੂੰ ਹੀ ਹੋ ਗਿਆ ਪਰ ਪਤਾ ਅੱਜ ਲੱਗਿਆ, ਇਸ ਦੇ ਬਾਰੇ ਗੱਲਾਂ ਕਰਾਂਗੇ। ਉਸ ਦਿਨ ਜਿਹੜੀ ਭੂਮਿਕਾ ਨਿਭਾਈ ਗਈ lakha sidhana ਵੱਲੋਂ, ਉਸ ਨਾਲ ਸੰਬੰਧਿਤ ਵੀ ਸਵਾਲ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਨੂੰ ਸਵਾਲ ਕਰਨ ਦੇ ਲਈ ਜਿਹੜਾ ਮਨ 'ਚ ਇੱਕ ਸ਼ਬਦ ਆ ਰਿਹਾ ਨਾ ਕਿ lakha sidhana ਜੇ ਕਮਾਂਡਰ ਦੱਸਦਾ ਆਪਣੇ ਆਪ ਨੂੰ, ਉਸ ਦਿਨ ਜਿਹੜੀ ਅਨਾਉਂਸਮੈਂਟ ਕਰ ਰਿਹਾ ਸੀ ਉਦੋਂ ਲੱਖੇ ਸਿਧਾਣੇ ਨੂੰ ਸ਼ੱਕੀ ਰੂਪ 'ਚ ਦੇਖਿਆ ਜਾ ਰਿਹਾ ਕਿ ਲੱਖੇ ਸਿਧਾਣੇ ਨੇ ਪੁਲਿਸ ਨਾਲ, ਸਰਕਾਰ ਨਾਲ ਮਿਲ ਕੇ ਪਤਾ ਨਹੀਂ ਕੀ ਕੁਝ ਅਨਾਉਂਸਮੈਂਟ ਕਰਤੀਆਂ, ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ, ਮੁੰਡਿਆਂ ਨੂੰ ਕਹਿ ਤਾ ਲਓ ਜੀ ਭਾਨਾ ਸਿੱਧੂ ਬਾਹਰ ਆ ਜਾਊਗਾ, ਤੁਸੀਂ ਆਪੋ ਆਪਣੇ ਪਿੰਡਾਂ ਨੂੰ ਜਾਓ। ਪਰ ਅੱਜ ਜਿਹੜੀ ਕੁਝ ਸਾਹਮਣੇ ਆ ਗਿਆ, ਇਹਨੇ ਤਾਂ ਸ਼ੀਸ਼ਾ ਹੀ ਹੋਰ ਦਿਖਾਤਾ।
ਹੁਣ ਇਹ ਵੀ ਕਹਿ ਦਿਓ ਵੀ ਭਾਨੇ ਸਿੱਧੂ ਦੀਆਂ ਭੈਣਾਂ ਨੇ ਵੀ ਪੁਲਿਸ ਨਾਲ ਕੋਈ ਸਮਝੌਤੇ ਤਹਿਤ ਜਾਂ ਕੋਈ ਅੰਦਰ ਖਾਤੇ ਸਰਕਾਰ ਨਾਲ ਭਗਵੰਤ ਨਾਲ ਗੰਢ ਧੁੱਪ ਕਰਕੇ ਆਪਣੇ ਤੇ ਇਰਾਦਾ ਕਤਲ ਦੇ ਪਰਚੇ ਦਰਜ ਕਰਾ ਲਏ। ਸੋ ਉਦੋਂ ਜਿਵੇਂ ਮੈਨੂੰ ਮੇਰੇ ਖਿਲਾਫ ਵਰਤਾਂਤ ਘੜਿਆ, ਅੱਜ ਅਠਾਰਾਂ ਬੰਦਿਆਂ ਤੇ ਪਰਚਾ ਦਰਜ ਆ, ਚਾਰ ਭਾਨੇ ਦੇ ਪਰਿਵਾਰ ਦੇ ਮੈਂਬਰ, ਦਾ ਭਰਾ, ਉਹਦਾ ਬਾਪੂ, ਉਹਦੀਆਂ ਦੋ ਭੈਣਾਂ, ਇੱਕ ਭੈਣ ਉਹਦੀ ਉਹ ਵਿਚਾਰੀ ਜਿਹੜੀ ਸਕੂਲ 'ਚ ਪ੍ਰਾਇਮਰੀ ਸਕੂਲ 'ਚ ਹੈੱਡ ਮਾਸਟਰ ਆ ਤੇ ਉਸ ਦਿਨ ਤਿੰਨ ਤਰੀਕ ਨੂੰ ਸਕੂਲ 'ਚ ਹਾਜ਼ਰ ਹੈ, ਉਹਤੇ ਵੀ ਪਰਚਾ ਦਰਜ ਹੁੰਦਾ। ਤੇ ਇਹਨਾਂ ਅਠਾਰਾਂ ਬੰਦਿਆਂ ਦੇ ਵਿੱਚੋਂ ਕਿਸੇ ਉਸ ਬੰਦੇ ਦੇ ਪਰਚਾ ਦਰਜ ਹੈਗਾ, ਉਹਦਾ ਨਾਂ ਹੈਗਾ, ਜਿਹੜੇ ਮੇਰੇ ਖਿਲਾਫ ਲਗਾਤਾਰ ਵਰਤਾਂਤ ਸਿਰਜਣ ਤੇ ਲੱਗੇ ਸੀਗੇ ਕਿ ਲੱਖਾ ਉੱਥੇ ਕਿਵੇਂ ਪਹੁੰਚ ਗਿਆ, ਲੱਖਾ ਸੈਟਿੰਗ ਨਾਲ ਪਹੁੰਚ ਗਿਆ। ਹੁਣ ਸੈਟਿੰਗ ਨਾਲ ਲੱਖੇ ਨੇ ਤਿੰਨ ਸੌ ਸੱਤ ਦਾ ਪਰਚਾ ਵੀ ਕਰਾ ਲਿਆ, ਨਾਲੇ ਸੈਟਿੰਗ ਨੇ ਲੱਖੇ ਪਰਿਵਾਰ ਤੇ ਪਰਚਾ ਵੀ ਕਰਾਤਾ। ਸ਼ਰਮ ਕਰੋ ਯਾਰ ਮਾੜੀ ਮੋਟੀ ਤੁਸੀਂ। ਮੈਂ ਹੈਰਾਨ ਆ ਪੁਲਿਸ ਤੇ ਹੈਰਾਨ ਆ ਯਾਰ। ਉੱਥੇ D G P Arpit Shukla, A D G P Jaskaran Singh, ਆਪਣਾ ਏਡੀਜੀ ਉੱਥੇ ਗੁਰਿੰਦਰ ਢਿੱਲੋਂ, ਉੱਥੇ ਡੀਆਈਜੀ ਭੁੱਲਰ, ਤੀ ਸਮਝੌਤਾ ਕਰਦੇ ਆ, ਮੈਂ ਇਕੱਲਾ ਨਹੀਂ ਕਰਦਾ ਉੱਥੇ। ਭਾਰਤੀ ਕਿਸਾਨ ਸਿੱਧੂਪੁਰ ਹੈ, ਭਾਰਤੀ ਕਿਸਾਨ ਨੂੰ ਕ੍ਰਾਂਤੀਕਾਰੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮਾਝਾ ਹੈ, ਉੱਥੇ ਕਾਦੀਆਂ ਦੇ ਬੰਦੇ ਨੇ, ਉੱਥੇ ਹੋਰ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਉਹਦੇ ਸਾਰੇ ਉਹਨਾਂ ਦੇ ਆਗੂ ਸਾਹਿਬਾਨ ਹੁੰਦੇ ਨੇ। ਲਿਖਤੀ ਸਮਝੌਤਾ ਹੁੰਦਾ, ਚਾਰਾਂ ਅਫਸਰਾਂ ਦੇ ਦਸਤਖਤ ਹੁੰਦੇ ਨੇ, ਇਧਰੋਂ ਸਾਡੇ ਸਾਰਿਆਂ ਦੇ ਦਸਤਖਤ ਹੁੰਦੇ ਨੇ। ਬਕਾਇਦਾ ਤੌਰ ਤੇ ਏਡੀਜੀ ਜਸਕਰਨ ਸਿੰਘ ਬੋਲਦੇ ਨੇ, ਭਰੋਸਾ ਦਿੰਦੇ ਨੇ ਵੀ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਛੱਡ ਦਿਆਂਗੇ ਪੜਤਾਲ ਕਰਕੇ। ਕਮਾਲ ਦੀ ਗੱਲ ਦੇਖੋ ਵੀਰ ਮੇਰਾ, ਸਾਡੇ ਪੰਜਾਬ ਦੇ ਵਿੱਚ ਆਪਣੇ 'ਚ ਨਾ ਇੱਕ ਕਹਾਵਤ ਆ ਜਾਂ ਇੱਕ ਗੱਲ ਬੜੀ ਮਸ਼ਹੂਰ ਆ ਕਿ ਇੱਥੇ ਜਿਹੜੇ ਬੰਦੇ ਨੇ ਕੌਲ ਦੇਤੇ ਨਾ, ਵਚਨ ਦੇਤੇ, ਜ਼ਬਾਨ ਦੇਤੀ, ਤੇ ਜ਼ਬਾਨ ਪਿੱਛੇ ਆਪਣੀ ਜਾਨ ਦੇ ਦਿੰਦੇ ਸੀ। ਤੇ ਜਿਹੜੀ ਉੱਥੇ ਜ਼ਬਾਨ ਦੇ ਕੇ ਗਈ ਆ ਪੁਲਿਸ, ਸਾਨੂੰ ਇੱਕ ਪਾਸੇ ਜ਼ਬਾਨ ਦੇ ਰਹੀ ਆ, ਲਿਖਤੀ ਕਰ ਰਹੀ ਆ, ਬੋਲ ਰਹੀ ਆ, ਲੋਕਾਂ ਨੂੰ ਭਰੋਸਾ ਦੇ ਰਹੀ ਹੈ, ਉਹ ਕਰ ਰਹੀ ਆ ਅੱਠ ਸਾਢੇ ਅੱਠ ਵਜੇ ਤੇ ਸਾਢੇ ਪੰਜ ਵਜੇ ਸਾਡੇ ਤੇ ਪਰਚਾ ਦਿੱਤਾ। ਜਿਹਨੇ ਪਹਿਲਾਂ ਪਰਚਾ ਦੇ ਕੇ ਕੱਟ ਕੇ ਫੇਰ ਉੱਥੇ ਸਾਡੇ ਕੋਲੇ ਉਹ ਜਾਂਦੇ ਆ ਸਾਨੂੰ ਭਰੋਸਾ ਦੇਣ।
ਤੁਹਾਡਾ ਤਾਂ ਪੁਲਿਸ ਨਾਲ ਪੁਰਾਣਾ ਵਾਹ ਸੀ, ਤੁਹਾਨੂੰ ਉਸ ਵੇਲੇ ਨਹੀਂ ਕਿਤੇ ਮਨ 'ਚ ਆਇਆ ਮਾੜਾ ਮੋਟਾ ਕਿ ਯਾਰ ਇਹ ਭਾਵੇਂ ਲਿਖਤੀ ਰੂਪ 'ਚ ਕਰ ਤਾਂ ਰਹੇ ਆ ਸਾਡੇ ਨਾਲ ਕੌਲ ਕਰਾਰ, ਕਿਤੇ ਇਹ ਨਾ ਹੋਵੇ ਕੱਲ ਨੂੰ ਪਲਟੀ ਮਾਰ ਜਾਣ?
ਮੈਨੂੰ ਇਹ ਸੀ, ਮੈਂ ਕਿਹਾ ਕਿਵੇਂ ਮੁੱਕਰ ਜਾਣਗੇ?
ਹੂੰ
ਚਾਰ ਸਰਕਾਰ ਦੇ ਅਧਿਕਾਰੀ ਨੇ, ਡੀਜੀਪੀ ਤੋਂ ਲੈ ਕੇ ਏਡੀਜੀ, ਵੱਡੇ ਅਧਿਕਾਰੀ, ਕੋਈ ਸਾਡੇ ਨਾਲ ਥਾਣੇ ਦਾ ਮੁਨਸ਼ੀ ਜਾਂ ਥਾਣੇ ਦਾ ਐਸਐਚਓ ਨਹੀਂ ਸਾਡੇ ਨਾਲ ਸਮਝੌਤਾ ਕਰ ਰਿਹਾ। ਵੱਡੇ ਅਧਿਕਾਰੀ ਨੇ ਜਿਨ੍ਹਾਂ ਨੇ ਪੰਜਾਬ ਚਲਾਉਣਾ, ਉਹ ਅਧਿਕਾਰੀ ਸਰਕਾਰ ਵੱਲੋਂ ਆਏ ਨੇ ਚੱਲ ਕੇ, ਤਾਂ ਭੱਜ ਕਿਵੇਂ ਜਾਣਗੇ ਸਮਝੌਤੇ ਤੋਂ, ਜ਼ਬਾਨ ਤੋਂ ਕਿਵੇਂ ਫਿਰ ਜਾਣਗੇ?
ਹੂੰ
ਪਰ ਹੈਰਾਨੀ ਦੀ ਗੱਲ ਹੈ, ਸਾਡੇ ਤੇ ਚੱਕ ਕੇ ਇਰਾਦਾ ਕਤਲ ਦਾ ਪਰਚਾ, ਪਰਿਵਾਰ ਤੇ ਜਿਹੜੇ ਕੋਈ ਵੀਡੀਓ ਬਣਾਉਣ ਵਾਲੇ ਯੂਟਿਊਬਰ ਸੀ ਉਹਨਾਂ ਦੇ ਵੀ ਪਰਚਾ ਦੇਤਾ। ਹੁਣ ਜਿਹੜਾ ਵਰਤਾਂਤ ਮੇਰੇ ਖਿਲਾਫ ਕੁਛ ਅਖੌਤੀ ਬਕਾਊ ਪੱਤਰਕਾਰਾਂ ਨੇ, ਕੁਛ ਅਖੌਤੀ ਬੰਦਿਆਂ ਨੇ ਮੇਰੇ ਖਿਲਾਫ ਵਰਤਾਂਤ ਘੜਿਆ, ਲੱਖਾ ਮਿਲ ਕੇ ਪਹੁੰਚ ਗਿਆ ਜੀ। ਜੇ ਲੱਖਾ ਘਰੇ ਫੜਿਆ ਜਾਂਦਾ ਤਾਂ ਕਹਿੰਦੇ ਲੱਖਾ ਘਰੇ ਮਿਲ ਕੇ ਬੈਠ ਗਿਆ ਜੀ, ਗ੍ਰਿਫਤਾਰ ਹੋ ਗਿਆ।
ਤੁਹਾਡੇ ਇੱਕ ਸਾਥੀ ਨਾਲ ਹੋਇਆ ਐਵੇਂ ਸੁੱਖ ਜਗਰਾਉਂ ਨਾਲ।
ਦੂਜੇ ਲੋਟ ਜਾਣੀ ਵੀ ਕਿਸੇ ਪਾਸੇ ਬਖਸ਼ਦੇ ਨਹੀਂ ਹੈਗੇ। ਮੈਂ ਲੋਕਾਂ ਨੂੰ ਨਹੀਂ ਕਹਿੰਦਾ, ਲੋਕਾਂ ਦਾ ਬਹੁਤ ਵੱਡਾ ਸਾਥ ਰਿਹਾ, ਅੱਜ ਵੀ ਲੋਕ ਨਾਲ ਆ, ਸਾਥ ਦੇਣਗੇ ਲੋਕ। ਪਰ ਉਹ ਬੰਦੇ ਜਿਨ੍ਹਾਂ ਤੋਂ ਗੱਲ ਬਰਦਾਸ਼ਤ ਨਹੀਂ ਹੋਈ ਵੀ ਲੱਖਾ ਕਿਵੇਂ ਪਹੁੰਚ ਗਿਆ, ਉਹਨਾਂ ਨੇ ਇੱਕ ਮਾਹੌਲ ਸਿਰਜਿਆ ਕਿ ਦੇਖੋ ਜੀ ਲੱਖਾ ਤਾਂ ਉੱਥੇ ਸੈਟਿੰਗ ਕਰਕੇ ਪਹੁੰਚ ਗਿਆ।
ਹੂੰ ਹੂੰ
ਹੁਣ ਭਰਾਵੋ ਇਹ ਵੀ ਕੱਲ ਨੂੰ ਕਹਿ ਦੋ ਵੀ ਆ ਸੈਟਿੰਗ ਨੇ ਪਰਚਾ ਕਰਾ ਲਿਆ ਤੈਨੂੰ ਸੱਤ ਦਾ, ਸੈਟਿੰਗ ਨੇ ਉਹਨਾਂ ਭੈਣਾਂ ਨੇ ਵੀ ਗੰਢ ਧੁੱਪ ਨਾਲ ਹੀ ਪਰਚਾ ਕਰਾ ਲਿਆ। ਕਿਤੇ ਤਾਂ ਮਾੜੀ ਮੋਟੀ ਸ਼ਰਮ ਕਰੋ, ਕਿਤੇ ਸੱਚ ਦਾ ਸਾਥ ਦਿਓ ਯਾਰ। ਕਿਉਂ ਤੁਸੀਂ ਸਰਕਾਰ ਦੇ ਹੱਥ ਠੋਕੇ ਬਣ ਕੇ ਮਾਹੌਲ ਸਿਰਜਦੇ ਹੋ?
ਹੂੰ
ਕੀ ਲੱਖਾ ਮਾੜਾ ਕਰ ਰਿਹਾ? ਲੱਖਾ ਤੁਹਾਨੂੰ ਕਿਉਂ ਚੁੱਭਦਾ ਯਾਰ? ਲੱਖੇ ਨੇ ਮਾੜਾ ਕੀ ਕਰਤਾ ਪੰਜਾਬ ਦਾ? ਹੁਣ ਤੱਕ ਲੱਖਾ ਲੜਦਾ ਲੋਕਾਂ ਲਈ ਫਿਰਦਾ ਯਾਰ। ਪਰ ਇਹ ਗੱਲ ਜਿਹੜੀ ਹੁਣ ਲੋਕਾਂ ਨੂੰ ਮੈਂ ਕਹਿੰਦਾ ਕਿ ਇਹ ਚਾਨਣਾ ਹੋ ਜਾਣਾ ਚਾਹੀਦਾ ਵੀ ਜਿਹੜਾ ਸਰਕਾਰਾਂ ਕਰਦੀਆਂ ਨੇ, ਅਸਲ ਇਹ ਅਸਲ ਪਤਾ ਕੀ ਆ, ਇਸ ਵੇਲੇ ਵੀ ਕੀ ਕਰ ਰਹੀ ਹੈ ਸਰਕਾਰ ਜਾਂ ਪੁਲਿਸ ਕੀ ਕਰ ਰਹੀ ਹੈ। ਕੱਲ ਡੀਆਈਜੀ ਭੁੱਲਰ ਨੇ ਪਟਿਆਲੇ ਭਾਨੇ ਦੇ ਪਰਿਵਾਰ ਦੇ ਮੈਂਬਰ ਬੁਲਾ ਲਏ, ਕੁਝ ਬੰਦੇ ਪਿੰਡ ਚੋਂ ਮੋਤਬਰ ਬੰਦੇ ਬੁਲਾ ਲਏ, ਤੁਸੀਂ ਜੀ ਜਮਾ ਜ਼ਮਾਨਤ ਕਰਾ ਲਓ, ਵਕਾਲਤਨਾਮਾ ਦੇ ਦਿਓ। ਹੱਦ
ਪਰ ਤੁਹਾਡੇ ਕੋਲ ਤਾਂ ਕਹਿ ਰਹੇ ਸੀ ਕਿ ਬਿਨਾਂ ਜ਼ਮਾਨਤ ਆਊਗਾ।
ਮੈਂ ਲਿਖਤੀ ਦੇਈ ਬੈਠੇ ਆ, ਬੋਲ ਕੇ ਗਏ ਆ, ਦੂਜੇ ਪਾਸੇ ਪਰਿਵਾਰ ਨੂੰ ਜਾਣੇ ਟੋ ਟੋ ਕੇ ਦੇਖਦੇ ਆ, ਡੋਡੇ ਪਾੜਦੇ ਆ ਬੰਦਿਆਂ ਨੂੰ। ਹੁਣ ਇੱਥੇ ਮੁੰਡੇ ਨੂੰ ਬੁਲਾ ਲੈਂਦੇ, ਕੋਈ ਐਸਐਚਓ ਫੋਨ ਕਰਦਾ ਥਾਣੇ 'ਚ ਜਾਂ ਥਾਣੇ ਆ ਕੇ ਜਾਈ, ਉਹ ਵਗ ਜਾਂਦਾ ਅਗਲਾ। ਤੇਰੇ ਨਾਨਕੇ ਕਿੱਥੇ ਹੈ, ਕਿੰਨੀਆਂ ਭੂਆ ਕਿੱਥੇ ਬਹਿ ਗਈਆਂ, ਕਿੰਨੀਆਂ ਮਾਸੀਆਂ ਕਿੱਥੇ ਨੇ ਬਹਿ ਗਈਆਂ, ਉਹ ਸਾਰਾ ਲਿਖਣ ਲੱਗ ਗਏ। ਜਿਹੜੇ ਡਰਾ ਰਹੇ ਨੇ, ਜਿਵੇਂ ਦਹਿਸ਼ਤ ਪਾਈ ਸੀ ਨਾ ਜਦੋਂ ਐਨ ਐਸ ਏ ਲਾਈ ਹੈ, ਡਰ ਬਣਾਇਆ ਲੋਕਾਂ 'ਚ, ਲੋਕਾਂ ਨੂੰ ਘਰਾਂ 'ਚ ਤਾੜਤਾ, ਉਹੀ ਡਰ ਹੁਣ ਬਣਾ ਰਹੀ ਹੈ।
ਜੀ।
ਪਰ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਡਰੋ ਨਾ। ਜੇ ਡਰ ਕੇ, ਔਰ ਡਰਨ ਦਾ ਵੇਲਾ ਨਹੀਂ, ਘਰਾਂ ਤੋਂ ਨਿਕਲੋ।
ਉਦੋਂ ਵੀ ਕਈ ਲੋਕ ਕਹਿ ਰਹੇ ਸੀ, ਅਸੀਂ ਵੀ ਜਦੋਂ ਕਵਰੇਜ ਕਰ ਰਹੇ ਸੀ ਉਦੋਂ ਅਸੀਂ ਵੀ ਮੌਜੂਦ ਸੀ, ਕਈ ਲੋਕ ਕਹਿੰਦੇ ਕਿ lakha sidhana ਜਿਹੜੀ ਅਨਾਉਂਸਮੈਂਟ ਕਰ ਰਿਹਾ ਨਾ, ਸਾਨੂੰ ਆਇਆ ਕਿ ਪੁਲਿਸ ਨਾ ਬਦਲ ਜਾਵੇ, ਇਹ ਯਕੀਨ ਨਹੀਂ ਇਹਨਾਂ ਤੇ ਕੀਤਾ ਜਾ ਸਕਦਾ। ਕਹਿੰਦੇ ਸਾਡਾ ਇਹ ਮਨ ਮੰਨਦਾ ਨਹੀਂ ਇੱਥੋਂ ਜਾਣ ਨੂੰ, ਕਿਉਂਕਿ ਅਸੀਂ ਆ ਗਏ ਹਾਂ, ਹੁਣ ਤਾਂ ਛੁਡਵਾ ਕੇ ਹੀ ਜਾਈਏ ਬਾਹਰ। ਪਰ ਕਹਿੰਦੇ ਕੁਝ ਲੋਕ ਉੱਥੇ ਸਹਿਮਤ ਸੀ, ਕੁਝ ਅਸਹਿਮਤ ਵੀ ਸੀ।
ਅਸੀਂ ਪਹਿਲੀ ਗੱਲ ਤਾਂ ਵੀਰ ਮੇਰਾ, ਮੇਰੀ ਇਕੱਲੇ ਦੀ ਸਹਿਮਤੀ ਨਹੀਂ ਸੀ, ਅਗਵਾਈ ਕਰ ਰਹੀਆਂ ਸਾਰੀਆਂ ਕਿਸਾਨ ਧਿਰਾਂ ਦੀ ਸਹਿਮਤੀ ਹੋਈ ਹੈ। ਮੈਂ ਇਕੱਲਾ ਨਹੀਂ, ਸਾਰਿਆਂ ਦੇ ਦਸਤਖਤ ਹੈ, ਸਾਰਿਆਂ ਦੀ ਮੀਟਿੰਗ ਨਾਲ ਹੋਈ ਹੈ। ਮੈਂ ਮੈਨੂੰ ਦਸ ਵਾਰੀ ਉੱਥੇ ਅਧਿਕਾਰੀਆਂ ਨੇ, ਏਡੀਜੀਪੀ ਨੇ ਬੁਲਾਇਆ, ਤੁਸੀਂ ਗੱਲ ਕਰੋ ਜੀ। ਮੈਂ ਕਿਹਾ ਨਹੀਂ ਜੀ, ਸਾਡੇ ਹਲੇ ਦੋ ਆਗੂ ਸਰਜੀਤ ਫੂਲ ਤੇ ਕਾਕਾ ਕੋਰੜਾ ਪਿੱਛੇ ਆ, ਆ ਜਾਣ ਦਿਓ। ਅਸੀਂ ਸਾਡੇ ਨਾਲ ਤਿੰਨ ਵਜੇ ਦੇ ਉੱਥੇ ਲੱਗੇ ਗੱਲ ਕਰਨ, ਚਾਰ ਵਜੇ ਦੇ, ਉਹ ਆਇਆ ਛੇ ਸਾਢੇ ਛੇ ਵਜੇ, ਇੱਥੋਂ ਚੱਲ ਕੇ ਗਏ ਰਾਮਪੁਰ।
ਉਹ ਵੀ ਪੁਲਿਸ ਨੇ ਡੱਕੇ ਸੀ।
ਬਿਲਕੁਲ। ਉਹ ਆਏ ਜਦੋਂ ਅਸੀਂ, ਮੈਂ ਫੇਰ ਕਿਹਾ, ਮੈਂ ਕਿਹਾ ਵੀ ਹੁਣ ਸਾਡੀ ਮੀਟਿੰਗ ਹੋਊ, ਫਿਰ ਅਸੀਂ ਸਾਂਝੀ ਰਾਏ ਬਣੂ, ਉਹ ਫੈਸਲਾ ਅਸੀਂ ਲਵਾਂਗੇ। ਮੈਂ ਇਕੱਲਾ ਕੋਈ ਫੈਸਲਾ ਨਹੀਂ ਲੈਂਦਾ, ਨਾ ਮੇਰਾ ਇਕੱਲੇ ਦਾ ਫੈਸਲਾ ਸੀ, ਨਾ ਮੈਂ ਥੋਪਿਆ। ਜੋ ਸਾਂਝਾ ਫੈਸਲਾ ਬਣਿਆ ਉਹਦੇ ਉੱਤੇ ਚਲੋ ਸਾਰਿਆਂ ਨੇ ਸੋਚਿਆ ਵੀ ਚਲੋ ਠੀਕ ਆ ਯਾਰ, ਜੇ ਆਪਾਂ ਤੋਂ ਪੰਜ ਚਾਰ ਦਿਨ ਦਾ ਸਮਾਂ ਮੰਗਦੇ ਆ ਵੀ ਅਸੀਂ ਪੜਤਾਲ ਕਰਕੇ ਛੱਡ ਦਿਆਂਗੇ। ਐਡੇ ਅਧਿਕਾਰੀ, ਚਾਰ ਵੱਡੇ ਅਧਿਕਾਰੀ ਸਮਾਂ ਮੰਗ ਰਹੇ ਆ, ਸਰਕਾਰ ਵੱਲੋਂ ਆਇਆ ਤਾਂ ਦੇ ਦੇਣਾ ਚਾਹੀਦਾ। ਕੱਲ੍ਹ ਨੂੰ ਇਹ ਇਹਨਾਂ ਨੂੰ ਬਹਾਨਾ ਮਿਲ ਜੇ ਵੀ ਅਸੀਂ ਸਮਾਂ ਮੰਗਦੇ ਸੀਗੇ, ਇਹਨਾਂ ਨੇ ਜਾਣ ਕੇ ਮਾਹੌਲ ਖਰਾਬ ਕੀਤਾ, ਟਕਰਾਅ ਕਰਾਤਾ, ਲੋਕਾਂ ਦੇ ਪੁੱਤ ਫਸਾਤੇ।
ਅੱਜ ਜਿਹੜੀ ਘੜੀ ਤੇ ਅੱਜ ਇੱਥੇ ਖੜੇ ਆ, ਜਿਹੜੀ ਘੜੀ ਤੇ ਅੱਜ ਖੜੇ ਆ, ਪਰਚਾ ਹੋਰ ਹੋ ਗਿਆ, ਨਾਲ ਤੁਹਾਡਾ ਨਾਂ, ਨਾਲ ਹੋਰ ਕਈਆਂ ਦਾ ਨਾਂ, ਹੁਣ ਲੱਗਦਾ ਮਹਿਸੂਸ ਹੁੰਦਾ ਕਿ bhana sidhu ਦਸ ਤਰੀਕ ਨੂੰ ਬਾਹਰ ਆ ਰਿਹਾ ਕਿ ਨਹੀਂ ਆ ਰਿਹਾ?
ਦੇਖੋ, ਅਸੀਂ ਦਸ ਤੋਂ ਪਹਿਲਾਂ ਅਸੀਂ ਹਲੇ ਵੀ ਆਪਣੀ ਜ਼ਬਾਨ ਤੇ ਖੜੇ ਹਾਂ, ਜਿਹੜੀ ਲੋਕਾਂ ਨੂੰ ਅਸੀਂ ਜ਼ਬਾਨ ਦਿੱਤੀ ਹੈ। ਅਸੀਂ ਦੇਖਦੇ ਹਾਂ ਜ਼ਬਾਨ ਤੇ ਖੜਦੇ ਆ ਕਿ ਨਹੀਂ ਖੜਦੇ। ਨਾ ਖੜਨਗੇ ਤਾਂ ਉਹਦੇ ਲੋਕਾਂ ਨੂੰ ਸੱਦਾ ਮਾਰਾਂਗੇ, ਉਹਦੇ ਫਿਰ ਪੂਰਾ ਪੰਜਾਬ ਜਾਮ ਹੋਣਾ ਚਾਹੀਦਾ।
ਹੂੰ
ਉਹਦੇ ਨਾ ਮੇਰਾ ਵੀਰ ਘਰੇ ਬੈਠੋ। ਦੇਖੋ ਆਪਾਂ ਜੇ ਕਿਤੇ, ਮੈਂ ਬਾਰ-ਬਾਰ ਬੋਲਦਾ, ਜਿੱਦੇ ਮੂਸੇ ਵਾਲੇ ਦੇ ਮੌਤ ਹੋਈ ਆ ਨਾ, ਘਰੇ ਲਾਸ਼ ਪਈ ਸੀ ਤੇ ਮੇਰੇ ਅੱਜ ਦੀ ਉੱਥੇ ਸੁਣ ਲਓ, ਮੇਰੀ ਵੀਡੀਓ ਅੱਜ ਵੀ ਪਈ ਆ, ਮੈਂ ਬੋਲਿਆ ਸੀ, ਮੈਂ ਕਿਹਾ ਇਹ ਆਮ ਕਤਲ ਨਹੀਂ, ਸਟੇਟ ਦਾ ਕਰਾਇਆ ਹੋਇਆ ਕਤਲ ਆ, ਉੱਠ ਖੜੋ ਪੰਜਾਬ ਦੇ ਲੋਕੋ, ਆਪਾਂ ਸੜਕਾਂ ਤੇ ਆ ਕੇ ਨਾ ਸ਼ਿਕਾਰ ਕਰਕੇ। ਚਲੋ ਉਹਦਾ ਵਿਚਾਰੇ ਪਰਿਵਾਰ ਦੇ ਤਾਂ ਵੈਸੇ ਹੀ ਸਾਨ ਮਾਰੇ ਵੇ ਸੀ ਉਹਦੇ ਪਿਓ ਜਾਂ ਮਾਂ ਦੇ, ਹਨਾ, ਜਿਹੜੇ ਉੱਥੇ ਬੰਦੇ ਨੇ ਰਾਜਨੀਤੀ ਕਰਕੇ ਸੰਸਕਾਰ ਕਰਾਤਾ, ਉਹਦੇ ਹੀ ਚੁੱਪ ਕਰ ਗਏ। ਫਿਰ ਐਨ ਐਸ ਏ ਲੱਗੀ ਮੁੰਡਿਆਂ ਤੇ, ਡਿਬਰੂਗੜ੍ਹ ਸਿੱਟੇ ਗਏ, ਉਹਦੇ ਡਰ ਕੇ ਅਸੀਂ ਘਰਾਂ 'ਚ ਵੜ ਗਏ। ਹਰੀਕੇ ਪੱਤਨ ਧਰਨਾ ਲੱਗਿਆ ਸੀਗਾ, ਇੰਨੇ ਕੁੱਟੇ ਆ ਪੁਲਿਸ ਨੇ ਬੰਦੇ, ਗੱਡੀਆਂ ਪਲਟਾਤੀਆਂ, ਭੰਨਤੀਆਂ, ਵਿੱਚੋਂ ਪਾੜਤੀਆਂ ਸ਼ੀਟਾਂ, ਗੇਅਰ ਪੱਟ ਤੇ, ਸਟੀਅਰਿੰਗ ਤੋੜ ਤੇ, ਲੋਕਾਂ ਦੇ ਲੱਖ ਲੱਖ ਰੁਪਏ ਦੇ ਮੋਬਾਈਲ ਖੋਹ ਕੇ ਦਰਿਆ ਸਿੱਟੇ ਉੱਥੇ, ਤਿੰਨ ਸੌ ਸੱਤ ਦੇ ਪਰਚੇ ਦਿੱਤੇ, ਤਿੰਨ ਤਿੰਨ ਮਹੀਨੇ ਅੰਦਰ ਲਵਾਏ, ਗਾਂਹ ਥਾਣੇ ਤੇ ਲਿਜਾ ਕੇ ਜਲੀਲ ਵੀ ਕੀਤੇ, ਕੁੱਟੇ, ਡਾਂਗਾਂ ਵੀ ਮਾਰੀਆਂ। ਮੈਂ ਉਦੋਂ ਵੀ ਰੌਲਾ ਪਾਇਆ ਸੀ, ਉੱਠ ਖੜੋ, ਉੱਠ ਖੜੋ, ਇਹ ਡਾਰੇ ਦਹਿਸ਼ਤ ਤੋੜ ਦਿਓ, ਇਹ ਗੱਲ ਤੁਹਾਡੇ ਘਰਾਂ ਤੱਕ ਆਉਣੀ ਹੈ, ਘਰਾਂ ਨੂੰ ਪੈਣਗੇ। ਅਸੀਂ ਉਦੋਂ ਵੀ ਡਰ ਕੇ ਘਰਾਂ ਦੇ ਕੁੰਡੇ ਲਾ ਲਏ। ਅਸੀਂ ਭਾਨੇ ਵੇਲੇ ਵੀ ਠੀਕ ਆ ਨਿਕਲੇ ਆ, ਪਰ ਉਵੇਂ ਨਹੀਂ ਨਿਕਲੇ। ਭਾਨੇ ਤੋਂ ਗੱਲ ਅੱਗੇ ਵੱਧ ਗਈ। ਇਹ ਮੁੱਖ ਮੰਤਰੀ ਕਹਿੰਦਾ ਸੀ ਨਾ ਆ ਚਾਰ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਦਾ ਬਿਆਨ ਆ ਕਿ ਜੀ ਅਸੀਂ ਸਾਡਾ ਪੰਜਾਬ ਦਾ ਕੋਈ ਵੀ ਨੌਜਵਾਨ ਕਿਸੇ ਝੂਠੇ ਮੁਕੱਦਮੇ 'ਚ ਅੰਦਰ ਨਹੀਂ ਜਾਊਗਾ। ਜੇਲ੍ਹਾਂ ਦਾ ਪਹਿਲੇ ਹੀ ਫੁੱਲ ਨੱਕੋ ਨੱਕ ਭਰੀਆਂ ਪਈਆਂ ਨੇ, ਅਸੀਂ ਤਾਂ ਬੰਦੇ ਛੱਡਣ ਦੀ ਤਿਆਰੀ ਕਰ ਰਹੇ ਹਾਂ। ਹੁਣ ਇਹ ਉਸ ਬੁੱਚੜਪਣੇ ਤੇ ਆ ਗਿਆ ਵੀ ਇਹ ਹੁਣ ਮੈਨੂੰ ਲੱਗਦਾ ਤੂੰ ਬੀਬੀਆਂ ਪਹਿਲਾ ਬੰਦਾ ਹੋਣਾ, ਮੈਨੂੰ ਲੱਗਦਾ ਪਿਛਲੇ ਮੁੱਖ ਮੰਤਰੀਆਂ ਦੋ ਤਿੰਨ ਦੇ ਇਤਿਹਾਸ ਦੇ ਵਿੱਚ ਕਿ ਜਿਹੜਾ ਕਿਸੇ ਬੀਬੀ ਦੇ ਉੱਤੇ ਕੁੜੀਆਂ ਤੇ ਪਰਚੇ ਕਰਾਉਣ ਤੇ ਆ ਗਿਆ, ਉਹ ਵੀ ਤਿੰਨ ਸੌ ਸੱਤ ਇਰਾਦਾ ਕਤਲ ਦੇ, ਉਹ ਵੀ ਉਸ ਕੁੜੀਆਂ ਦੇ ਉੱਤੇ ਜਿਹੜੀਆਂ ਕੁੜੀਆਂ ਕੋਈ ਘਰੇ ਬੈਠੀ ਸੀ, ਜਿਹੜੀ ਕੁੜੀ ਕੋਈ ਸਰਕਾਰੀ ਸਕੂਲ ਟੀਚਰ ਲੱਗੀ ਉਹਦੀ ਹਾਜ਼ਰੀ ਉੱਥੇ ਲੱਗੀ ਹੋਵੇ। ਇਹ ਪਹਿਲਾ ਬੰਦਾ। ਹੁਣ ਭਾਈ ਭਗਵੰਤ ਸਿੰਘ ਤੂੰ ਐਂ ਕਰ, ਤੂੰ ਜੇਲ੍ਹਾਂ ਬੰਦਿਆਂ ਵਾਲੀਆਂ ਛੱਡ, ਬੁੜੀਆਂ ਵਾਲੀਆਂ ਬੀਬੀਆਂ ਵਾਲਾ ਵੀ ਹੋਰ ਵਧਾ, ਕਿਉਂਕਿ ਤੂੰ ਚੱਲਦਾ ਪਿਆ ਹੀ ਹੈ ਰਾਹ ਦੇ ਉੱਤੇ, ਤੂੰ ਚੱਲਣਾ ਹੀ ਹੈ। ਅੱਜ ਹੀ ਮੈਂ ਖਬਰ ਪੜ੍ਹ ਰਿਹਾ ਸੀ, ਅੱਜ ਹੀ ਕਿਸੇ ਮੁੰਡੇ ਦੇ ਪੈਰ 'ਚ ਗੋਲੀ ਮਾਰੀ ਗਈ ਹੈ। ਝੂਠੇ ਮੁਕਾਬਲਿਆਂ ਦਾ ਦੌਰ ਜਿਹੜਾ ਉਹ ਸ਼ੁਰੂ ਕਰਤਾ ਇਹਨੇ, ਗੈਂਗਸਟਰਾਂ ਨੂੰ ਮਾਰਨਾ ਸ਼ੁਰੂ ਕਰਤਾ ਕਹਿ ਕੇ, ਗੈਂਗਸਟਰ ਕਹਿ ਕੇ। ਜੀਰੇ ਮੁੰਡੇ ਦਾ ਕਤਲ ਹੋਇਆ, ਗੈਂਗਸਟਰ ਕਹਿ ਕੇ ਮਾਰਿਆ। ਇੱਕ ਵੀ ਸੱਤ ਇਕਵੰਜਾ ਦੀ ਕੋਈ ਦਰਖਾਸਤ ਨਹੀਂ ਉਹਦੇ ਖਿਲਾਫ, ਉਹਨੂੰ ਵੀ ਗੈਂਗਸਟਰ ਕਹਿ ਕੇ ਮਾਰਤਾ। ਟਰੈਕਟਰ ਦੇ ਤੇ ਬੁਲਟ ਪ੍ਰੂਫ ਪੁਲਿਸ ਨੂੰ, ਜਿਵੇਂ ਅੱਸੀ ਨੱਬੇ ਦੇ ਦੌਰ 'ਚ ਹੁੰਦੇ ਸੀ ਵੀ ਨਰਮਿਆਂ 'ਚ, ਕਪਾਹਾਂ 'ਚ, ਕਮਾਦਾਂ 'ਚ, ਚਰੀਆਂ 'ਚ ਬਾੜ ਕੇ ਮੁਕਾਬਲੇ ਕਰਦੇ ਹੁੰਦੇ ਸੀਗੇ, ਉਹੀ ਦੌਰ, ਉਹੀ ਬਲਦੀ ਦੇ ਬੂਥੇ 'ਚ ਪੰਜਾਬ ਦੀ ਜਵਾਨੀ ਨੂੰ ਝੋਕਣਾ ਚਾਹੁੰਦਾ, ਉਹੀ ਲਾਂਬੂ ਲਾਉਣਾ ਚਾਹੁੰਦਾ, ਉਵੇਂ ਪੰਜਾਬ ਦੀ ਜਵਾਨੀ ਨੂੰ ਇਹ ਮਰਵਾਊਗਾ। ਮੇਰੀ ਗੱਲ ਯਾਦ ਰੱਖ ਲਿਓ, ਕਿਉਂਕਿ ਸੈਂਟਰ ਨਾਲ ਦੀਆਂ ਤਾਰਾਂ ਜੁੜ ਚੁੱਕੀਆਂ ਨੇ ਤੇ ਸ਼ਿਕਾਰ ਖੇਡਣ ਲਈ ਤਿਆਰ ਹੈ ਤੇ ਕੋਈ ਨਾ ਕੋਈ ਬਹਾਨਾ ਲੱਭ ਰਿਹਾ।
Lakha Sidhana ਜਿਹੜੀ ਸਿਆਸਤ ਕਰ ਰਿਹਾ ਜਾਂ ਅੱਗੇ, ਕਿਉਂਕਿ ਚੋਣ ਨੇੜੇ ਆ, ਉਹਨੂੰ ਜੋੜ ਕੇ ਬਹੁਤ ਲੋਕ ਵੇਖਦੇ ਆ ਕਿ ਕਿਹੜਾ ਚੋਣ ਚੋਂ ਕੀ ਖੱਟ ਕੇ ਲੈ ਜਾਊਗਾ, ਕਿਤੇ ਇਹ ਨਾ ਹੋਵੇ ਕਿ ਮੁੱਦੇ ਉੱਥੇ ਦੇ ਉੱਥੇ ਰਹਿ ਜਾਣ। Lakha Sidhana ਬਠਿੰਡੇ ਤੋਂ ਐਮਪੀ ਬਣ ਜੇ, ਹੋਰ ਕੋਈ ਫਲਾਣੀ ਥਾਂ ਤੋਂ ਐਮਪੀ ਬਣ ਜੇ, ਵਿਰੋਧੀ ਧਿਰ ਹੋਰ ਇੱਕ ਨਵੀਂ ਖੜੀ ਕਰਤੀ ਮੁੱਖ ਮੰਤਰੀ bhagwant mann ਨੇ, ਬਾਕੀਆਂ ਦੇ ਮੁੱਦੇ ਰੋਲ ਕੇ ਰੱਖਤੇ। ਇਹ ਵੀ ਗੱਲਾਂ ਹੋ ਰਹੀਆਂ।
ਵਿਰੋਧੀ ਧਿਰ ਇਸ ਵੇਲੇ ਕੌਣ ਹੈ, ਕਿੱਥੇ ਹੈ ਵਿਰੋਧੀ ਧਿਰ? ਮੈਂ ਅੱਜ ਦਾ ਤੁਰਿਆ, ਮੈਂ ਕਿਹੜੇ ਵੇਲੇ ਤੋਂ ਪਾਣੀਆਂ ਦੀ ਲੜਾਈ ਵੀ ਮੁੱਦੇ ਵੀ ਲੜਦਾ ਰਿਹਾ, ਦੋ ਮਹੀਨੇ ਘੱਲ ਖੁਰਦ ਅਸੀਂ ਮੋਰਚਾ ਵੀ ਨਹਿਰਾਂ ਤੇ ਲਾ ਕੇ ਰੱਖਿਆ, ਬੋਲੀ ਦੀ ਲੜਾਈ ਵੀ, ਪਰਚੇ ਵੀ ਪਾ ਕੇ ਜੇਲ੍ਹ ਵੀ ਜਾ ਕੇ ਆਇਆ। ਇਸ ਤੋਂ ਇਲਾਵਾ ਹਰ ਮਸਲੇ, ਕਿਸਾਨੀ ਦੇ ਮਸਲੇ 'ਚ ਮੂਹਰੇ ਹੋ ਕੇ ਲੜਿਆ ਬਾਈ, ਛੇ ਮਹੀਨੇ ਘਰ ਵੀ ਛੱਡ ਕੇ ਰੱਖਿਆ, ਲੱਖ ਰੁਪਇਆ ਸਿਰ ਤੇ ਇਨਾਮ ਵੀ ਰਿਹਾ। ਲੱਖਾ ਅੱਜ ਲੱਖਾ ਕਿਤੇ ਮੁੱਦੇ ਦੀ ਗੱਲ ਨਹੀਂ ਕਰਦਾ। ਲੱਖਾ ਤਾਂ ਸਾਰਾ ਦੱਖਣ ਘੁੰਮ ਕੇ ਆਇਆ, ਬੰਗਾਲ ਜਾ ਕੇ ਆਇਆ ਤੇ ਪੰਜਾਬ ਦੇ ਲੋਕਾਂ ਨੂੰ ਸ਼ੀਸ਼ਾ ਦਿਖਾਇਆ ਵੀ ਭਾਈ ਵੱਧ ਅਧਿਕਾਰਾਂ ਦੀ ਗੱਲ ਕਰੋ। ਅੱਜ ਵੱਧ ਅਧਿਕਾਰਾਂ ਦੀ ਲੜਾਈ ਲੜ ਰਿਹਾ ਕੇਰਲਾ, ਕਰਨਾਟਕਾ, ਤਾਮਿਲਨਾਡੂ, ਜੰਤਰ ਮੰਤਰ ਬੈਠਿਆ ਦਿੱਲੀ, ਤੇ ਪੰਜਾਬ ਵਾਲਾ ਇੱਥੇ ਆ ਮੁੱਖ ਮੰਤਰੀ ਉਹ ਵੱਧ ਅਧਿਕਾਰਾਂ ਦੀ ਲੜਾਈ ਲੜਨ ਦੀ ਗੱਲ ਕਰਨ ਦੀ ਬਜਾਏ ਇੱਥੇ ਪਰਚੇ ਦੇਈ ਜਾਂਦਾ ਸਾਡੀਆਂ ਕੁੜੀਆਂ ਦੇ ਉੱਤੇ ਵੀ।
ਤੇ ਲੱਖਾ ਸਿਧਾਣੇ ਨੂੰ ਰਾਤ ਨੂੰ ਨੀਂਦ ਸੌਖੀ ਆ ਜਾਂਦੀ? ਇੱਕ ਪਾਸੇ ਸਟੇਟ ਨਾਲ ਮੱਥਾ, ਤੁਸੀਂ ਕਹਿੰਦੇ ਆ ਸਰਕਾਰ ਸਾਡੇ ਤੇ ਉਲਟਾ ਪਰਚੇ ਕਰਦੀ ਹੈ, ਸਾਡੀ ਲੜਾਈ ਸਿੱਧੀ ਸਟੇਟ ਨਾਲ ਹੈ, ਇੱਕ ਪਾਸੇ ਕੁਝ ਲੋਕ ਆ ਜਿਹੜੇ ਉਹ ਤੁਹਾਡੀ ਆਲੋਚਨਾ ਇੰਨੀ ਕਰ ਦਿੰਦੇ ਆ, ਫਿਰ ਰਾਤ ਨੂੰ ਸੋਚਦੇ ਕੀ ਆ?
ਕੁਝ ਨਹੀਂ ਬਾਈ ਸੋਚਦੇ। ਮੇਰੀ ਗੱਲ ਸੁਣੋ, ਮੈਂ ਤਾਂ ਬਾਹਲੀਆਂ ਗੱਲਾਂ ਦੇ ਮੈਂ ਧਿਆਨ ਜਾਂ ਘੱਟ ਮਾਰਦਾ, ਮੈਂ ਤਾਂ ਆਪਦੀ ਇੱਕ ਸਾਫ਼ ਨੀਤ ਨਾਲ ਤੁਰਿਆ ਹੋਇਆ ਹਨਾ। ਮੈਂ ਹੁਣ ਯਾਤਰਾ ਲੈ ਕੇ ਤੁਰਿਆ ਚੌਦਾਂ ਤਰੀਕ ਤੋਂ, ਮੈਂ ਪੂਰੇ ਪੰਜਾਬ 'ਚ ਜਾਣਾ।
ਮੈਂ ਇਹ ਵੀ ਕਹਿਣਾ ਵੀ ਠੀਕ ਆ, ਤੁਹਾਡੀ ਮਰਜ਼ੀ ਆ ਬਾਈ, ਮੇਰੀਆਂ ਤਾਂ ਆਹ ਗੱਲਾਂ। ਪਾਣੀ ਪੰਦਰਾਂ ਵੀਹ ਸਾਲ ਦਾ ਬਚਿਆ, ਜਵਾਨੀ ਪ੍ਰਵਾਸ ਕਰ ਚੱਲੀ, ਪੰਜਾਬ ਖਾਲੀ ਹੋ ਚੱਲਿਆ, ਪ੍ਰਵਾਸੀਆਂ ਦੇ ਕਬਜ਼ੇ ਇੱਥੇ ਹੋਈ ਜਾਂਦੇ ਆ। ਜ਼ਮੀਨਾਂ ਨਾ ਵੇਚੋ, ਜਵਾਨੀ ਬਾਹਰ ਨਾ ਭੇਜੋ, ਜਾਂ ਕੰਮ ਕਰਕੇ ਬਾਹਰੋਂ ਵਾਪਸ ਮੁੜ ਆਓ ਯਾਰ, ਨਾ ਆਪਣੀ ਧਰਤੀ ਛੱਡ ਕੇ ਭੱਜੋ। ਨਸ਼ਿਆਂ ਨਾਲ ਆਪਾਂ ਮਰੀ ਜਾਂਦੇ ਹਾਂ, ਉਹ ਛੱਡ ਦਿਓ ਮੇਰਾ ਵੀਰ। ਬੋਲੀ ਸਾਂਭ ਲਓ, ਆਪਣੇ ਸਕੂਲਾਂ 'ਚ ਆਪਣੇ ਜਵਾਕਾਂ ਵਾਂਗਰ ਜਾਓ। ਨਿਊ ਵਰਲਡ ਆਰਡਰ, ਨਵੀਆਂ ਨੀਤੀਆਂ ਆ ਰਹੀਆਂ ਨੇ, ਨਵੇਂ ਕਾਨੂੰਨਾਂ ਨੇ, ਉਸ ਨੂੰ ਪਤਾ ਹੋਣਾ ਚਾਹੀਦਾ ਕੀ ਨੇ, ਉਹਨਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ ਤੇ ਹਮਲਾ ਕਿੰਨਾ ਗੁੱਝਾ ਹੋ ਰਿਹਾ ਹੈ। ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਉਹ ਤੁਹਾਡੀ ਸਿੱਖਿਆ ਨੂੰ, ਤੁਹਾਡੀ ਬੋਲੀ ਨੂੰ ਕਿਵੇਂ ਮਾਰਨਗੇ, ਤੁਹਾਡੇ ਇਤਿਹਾਸ ਨੂੰ ਕਿਵੇਂ ਮਾਰਨਗੇ। ਇਹ ਸਾਰੀਆਂ ਗੱਲਾਂ ਮੈਂ ਪੰਜਾਬ ਦੇ ਪਿੰਡਾਂ 'ਚ ਜਾ ਕੇ ਰੋਜ਼ ਇੱਕ ਇੱਕ ਪਿੰਡ 'ਚ ਦੋ ਦੋ ਘੰਟੇ ਬੋਲ ਕੇ ਲੋਕਾਂ ਦੇ ਅੱਗੇ ਰੱਖਦਾ ਵੀ ਗੱਲ ਵੋਟ ਦੀ ਨਹੀਂ ਆ, ਚੰਗਾ ਲੱਗਿਆ ਪਾ ਦਿਓ, ਨਾ ਲੱਗਿਆ ਨਾ ਪਾਓ। ਜਿਹੜੀਆਂ ਮੈਂ ਗੱਲਾਂ ਕਰਨ ਆਇਆ ਉਹ ਸੁਣ ਲਓ ਵੀ ਸਮਾਂ ਬਹੁਤ ਮਾੜਾ ਤੇ ਭਿਆਨਕ ਆਉਣਾ, ਉਹਦੇ ਲਈ ਇਕੱਠੇ ਹੋ ਜਾਓ, ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ। ਮੈਂ ਤਾਂ ਇਹ ਵੀ ਕਹਿਣਾ ਪੰਜਾਬ ਦੇ ਲੋਕਾਂ ਨੂੰ, ਹਰ ਪਿੰਡ ਜਾ ਕੇ ਕਹਿਣਾ ਕਿ ਸਿਆਸੀ ਬਦਲਾਅ ਤੁਸੀਂ ਦੇਖ ਲਿਆ, ਹੱਲ ਨਹੀਂ ਹੋਇਆ ਕੋਈ, ਬਾਨਵੇਂ ਬੰਦੇ 'ਚ ਆ ਕੇ ਦੇਖ ਲਿਆ। ਇਕੱਲਾ ਸਿਆਸੀ ਬਦਲਾਅ ਪੰਜਾਬ ਦੇ ਮਸਲੇ ਦਾ ਹੱਲ ਨਹੀਂ ਹੈ। ਤੁਹਾਨੂੰ ਜਥੇਬੰਦਕ ਰੂਪ 'ਚ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਕੋਈ ਵੀ ਜਥੇਬੰਦੀ ਹੈ, ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਮੁਲਾਜ਼ਮਾਂ ਦੀ ਹੈ, ਇਕੱਠੇ ਹੋ ਜਾਓ ਬਾਈ। ਮੈਂ ਹੋਕਾ ਦਿੰਦਾ ਵੀ ਪੰਜਾਬ ਬਚਾਓ। ਮੈਂ ਕਹਿੰਦਾ ਪੰਜਾਬ ਬਚਾਉਣ ਤੋਂ ਪਹਿਲਾਂ ਪਿੰਡ ਬਚਾਉਣੇ ਪੈਣੇ ਆ, ਪਿੰਡ ਬਚਾਉਣ ਤੋਂ ਪਹਿਲਾਂ ਭਾਈਚਾਰਾ ਪਿੰਡਾਂ ਦਾ ਬਚਾਉਣਾ ਪੈਣਾ, ਉਹ ਸਾਂਝਾਂ ਕਾਇਮ ਕਰਨੀਆਂ ਪੈਣੀਆਂ ਜਿਹੜੀਆਂ ਲਗਾਤਾਰ ਕੋਸ਼ਿਸ਼ ਕਰ ਰਿਹਾ ਦੁਸ਼ਮਣ ਵੀ ਜਾਤਾਂ ਪਾਤਾਂ ਦੇ ਉੱਤੇ ਅੱਗ ਸਿੱਟੋ ਲੋਕਾਂ 'ਚ, ਉਹਨੂੰ ਦਫਾੜ ਕਰੋ, ਉਹ ਏਕਾ ਬਣਾ ਕੇ ਰੱਖੋ, ਆਪਣੇ ਗਰੀਬ ਭਾਈਚਾਰੇ ਨਾਲ ਖੜੋ ਬਾਈ। ਮੈਂ ਤਾਂ ਇਹ ਹੋਕਾ ਵੀ ਦਿੰਦਾ ਇੱਕ ਕਿ ਗੁਰਦੁਆਰਾ ਇੱਕ ਕਰੋ, ਸਿਵੇ ਇੱਕ ਕਰੋ, ਸੰਗਰਾਂਦ ਵਾਲੇ ਦਿਨ ਸਾਰਾ ਪਿੰਡ ਕੱਲਾ ਕੱਲਾ ਘਰ ਸੌ ਸੌ ਰੁਪਈਆ ਕੱਢ ਕੇ ਆਪਣੇ ਪਿੰਡ ਦੇ ਗਰੀਬ ਬੰਦੇ ਦੀ ਮਦਦ ਕਰੇ ਬਾਈ, ਉਹਦਾ ਇਲਾਜ ਕਰਾਵੇ ਜੇ ਕੋਈ ਬਿਨਾਂ ਇਲਾਜ ਤੋਂ ਮਰਦਾ, ਜੇ ਕੋਈ ਨਹੀਂ ਕਿਸੇ ਦੇ ਘਰ ਬਾਰ ਹੈਗਾ ਉਹਦਾ ਉਸੇ ਜੋਗਰਾ ਕੋਈ ਮਾੜਾ ਮੋਟਾ ਕਮਰਾ ਪਾ ਕੇ ਦਿਓ।
ਜਿਹੜੇ ਹੂੰ ਹੂੰ ਜਿਹੜਾ ਇਹਨਾਂ ਮੁੱਦਿਆਂ ਦੀ ਬੇਬਾਕੀ ਨਾਲ ਗੱਲ ਕਰ ਰਿਹਾ ਉਹ ਤਾਂ ਸਾਰਿਆਂ ਦੇ ਸਾਹਮਣੇ ਆ ਨਾ। ਕਈ ਨੌਜਵਾਨ ਤਾਂ ਘਰੋਂ ਡਰਦੇ ਨਹੀਂ ਨਿਕਲਦੇ ਕਿ lakha sidhana ਨਹੀਂ ਸਰਕਾਰ ਨੇ ਬਖਸ਼ਿਆ, bhana sidhu ਨਹੀਂ ਬਖਸ਼ਿਆ, ਉਹਨਾਂ ਦਾ ਪਰਿਵਾਰ ਨਹੀਂ ਬਖਸ਼ਿਆ, ਅਸੀਂ ਗਏ ਤਾਂ ਸਾਡੇ ਤੇ ਵੀ ਤੰਗੀ ਤੁਰਸ਼ੀ ਉਹੀ ਆਉਣੀ ਆ, ਪਰਚੇ ਪੈਣਗੇ।
ਕੋਈ ਨਹੀਂ, ਦੇਖ ਸਾਡੀਆਂ ਰਗਾਂ 'ਚ ਬਾਗੀਆਂ ਦਾ ਖੂਨ ਇਹ ਤਾਂ ਚੱਲਦਾ ਰਹਿਣਾ। ਇਹ ਇੱਥੇ ਜ਼ੁਲਮ ਦੇ ਖਿਲਾਫ ਬਗਾਵਤ ਉੱਠੀ ਆ। ਇਹ ਸਾਡੇ ਗੁਰੂਆਂ ਦੇ ਫਲਸਫੇ ਸਿਧਾਂਤ ਨੇ, ਸਾਡੇ ਯੋਧਿਆਂ ਦੇ ਕੀਤੇ ਹੋਏ ਸਾਰੇ ਉਹ ਕੰਮ ਜਿਹੜੇ ਸਾਡੇ ਸਾਹਮਣੇ ਪਈਆਂ ਨੇ ਉਦਾਹਰਨਾਂ, ਕੁਰਬਾਨੀਆਂ, ਇਹ ਨਹੀਂ ਦੱਬਿਆ ਜਾਣਾ। ਇਹ ਬਹੁਤ ਵੱਡੇ ਵੱਡੇ ਆਏ ਭੁਲੇਖਾ ਪਾਲ ਕੇ, ਬਥੇਰੇ ਇੱਥੋਂ ਧਾੜ ਵੀ ਚੜ੍ਹ ਚੜ੍ਹ ਬੜੀਆਂ ਹਕੂਮਤਾਂ ਆਈਆਂ, ਇਹ ਭੁਲੇਖਾ ਸ਼ਾਇਦ ਭਗਵੰਤ ਨੇ ਪਾਲ ਲਿਆ। ਇਹ ਜਿਵੇਂ ਮੋਦੀ ਦੱਬੀ ਤੁਰਿਆ ਆਉਂਦਾ, ਸਾਰਿਆਂ ਦੀ ਆਵਾਜ਼ ਦੱਬ ਰਿਹਾ, ਮੈਂ ਐਂ ਦੱਬ ਕੇ ਡੰਡੇ ਦੇ ਜ਼ੋਰ ਤੇ ਪੁਲਿਸ ਦੇ ਬਲ ਦੇ ਨਾਲ ਮੈਂ ਦਬਾ ਲੂੰਗਾ, ਮੀਡੀਆ ਮੈਂ ਖਰੀਦ ਲਿਆ, ਠੀਕ ਹੈ, ਜਿਹੜਾ ਮਾੜਾ ਮੋਟਾ ਬਚਿਆ ਉਹ ਬੋਲਦਾ ਉਹ ਮੈਂ ਦੱਬ ਲਿਆ, ਆਵਾਜ਼ ਜਾਂ ਮੈਂ ਕਿਸੇ ਨੂੰ ਮਰਵਾਤਾ ਮੂਸੇ ਵਾਲੇ ਨੂੰ, ਠੀਕ ਹੈ, ਕਿਸੇ ਨੂੰ। ਹੁਣ ਮੂਸੇ ਵਾਲੇ ਦੀ ਗੱਲ ਆਪਾਂ ਵਾਰ-ਵਾਰ ਕਿਉਂ ਕਰਦੇ ਹਾਂ? ਅੱਜ ਵੀ ਇਹਦਾ ਸੱਜੀ ਖੱਬੀ ਬਾਂਹ ਹੈ ਬਲਤੇਜ ਪੰਨੂ ਜੀ ਨੇ ਸਿਕਿਉਰਿਟੀ ਲੀਕ ਕੀਤੀ ਉਹਦੀ ਤੇ ਸਿਕਿਉਰਿਟੀ ਘਟਾਉਣ ਦੀ ਗੱਲ ਕੀਤੀ ਤਾਂ ਉਹ ਮਰਿਆ।
ਅਗਲੇ ਨਾਲ ਦੀ ਨਾਲ ਦੁਸ਼ਮਣ ਨੇ ਅਟੈਕ ਕੀਤਾ। ਇਹ ਜਿਹੜੀਆਂ ਗੱਲਾਂ ਕਰ ਰਿਹਾ ਅੱਜ ਵੀ, ਤਾਂ ਇਹ ਬਹੁਤ ਵੱਡਾ, ਮੈਂ ਕਹਿੰਦਾ ਮੈਂ ਕਹਿੰਦਾ ਦੇਖੋ ਭਾਨੇ ਨੂੰ ਸਿੱਟ ਲਿਆ ਅੰਦਰ, ਲੱਖੇ ਨੂੰ ਸਿੱਟ ਲਏਗਾ, ਹੋਰ ਵੀਹਾਂ ਪੰਜਾਹਾਂ ਨੂੰ ਸਿੱਟ ਲਏਗਾ, ਕਿੰਨਿਆਂ ਕੁ ਨੂੰ ਸਿੱਟੇਗਾ?
ਚਲੋ ਮੁੰਡੇ ਤਾਂ ਤੁਸੀਂ ਚਲ ਕਈ ਦਿਨਾਂ ਤੋਂ ਲੱਗੇ ਆ, ਭਾਨਾ ਸਿੱਧੂ ਵੀ ਕਹਿੰਦਾ ਕਿ ਮੈਂ ਡੋਲਦਾ ਨਹੀਂ ਅੰਦਰੋਂ, ਜਿੰਨੀ ਕੁ ਵੀ ਆਵਾਜ਼ ਗੱਲਬਾਤ ਆਈ, ਤੁਸੀਂ ਵੀ ਕਿਹਾ ਕਿ ਅਸੀਂ ਤਾਂ ਲੜਾਈ ਲੜਨੀ ਹੈ, ਪਰ ਭਾਨਾ ਸਿੱਧੂ ਦੀਆਂ ਭੈਣਾਂ ਅੱਜ ਕੀ ਕਹਿ ਰਹੀਆਂ ਸੀ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਆ ਜਾ ਕੇ?
ਦੇਖੋ ਭਾਨਾ ਸਿੱਧੂ ਦੀਆਂ ਭੈਣਾਂ ਨੇ ਜਿਹੜੀਆਂ, ਉਹ ਤਾਂ ਵਿਚਾਰੇ ਬਾਈ ਸਾਨ ਜਿਹੜੇ ਪਰਿਵਾਰ ਨਹੀਂ ਆਏ ਹੁੰਦੇ ਨਾ, ਉਹ ਤਾਂ ਵੈਸੇ ਹੀ ਸਾਨ ਮਰ ਜਾਂਦੇ, ਪਰ ਉਹ ਭੈਣਾਂ ਦਲੇਰ, ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਹੁਣ ਘਰੋਂ ਹੀ ਮਿਲ ਕੇ ਆਇਆ, ਮੈਂ ਕੋਈ ਗੱਲ ਨਹੀਂ ਭੈਣੇ, ਤੁਹਾਡੇ ਨਾਲ ਪੂਰਾ ਪੰਜਾਬ ਖੜ੍ਹਾ ਹੈ, ਪੂਰੇ ਪੰਜਾਬ ਦੀਆਂ ਮਾਵਾਂ ਭੈਣਾਂ ਖੜ੍ਹੀਆਂ, ਕੋਈ ਗੱਲ ਨਹੀਂ, ਦੇਖਦੇ ਹਾਂ ਕਿੱਡਾ ਕੁ ਜ਼ੁਲਮ ਕਰਦੇ ਆ, ਇਹਨਾਂ ਦੇ ਜ਼ੁਲਮ ਦਾ ਟਾਕਰਾ ਸਬਰ ਨਾਲ ਕਰਨਾ। ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਉੱਠਣਗੇ, ਪੰਜਾਬ ਦੀਆਂ ਮਾਵਾਂ ਵੀ ਉੱਠਣਗੀਆਂ, ਭੈਣਾਂ ਵੀ ਉੱਠਣਗੀਆਂ, ਆਉਣਗੀਆਂ ਸੜਕਾਂ ਤੇ, ਇਹ ਜਾਮ ਹੋਣਾ ਪੂਰਾ ਪੰਜਾਬ। ਇਹ ਗੱਲ ਯਾਦ ਰੱਖਿਓ, ਇਹ ਬਹੁਤ ਭੁਲੇਖੇ 'ਚ ਫਿਰਦਾ ਵੀ ਪਤਾ ਨਹੀਂ ਮੈਂ ਐਂ ਦੱਬ ਲੂੰਗਾ, ਨਹੀਂ ਦੱਬਿਆ ਜਾਣਾ। ਇਸ ਕਰਕੇ ਉਹਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਯਾਰ। ਦੇਖੋ ਸਾਡੇ ਕੋਲ ਸਾਡਾ ਬਹੁਤ ਵੱਡਾ ਇਤਿਹਾਸ ਪਿਆ, ਬੜੀਆਂ ਮੁਸੀਬਤਾਂ ਆਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਦੇ ਉੱਤੇ ਵੀ ਮੁਸੀਬਤਾਂ ਆਈਆਂ ਹਨਾ, ਢਹਿੰਦੀ ਕਲਾ 'ਚ ਨਹੀਂ ਕਦੇ ਗਏ ਤੇ ਨਾ ਜਾਣਾ। ਤੇ ਨਾ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਐਵੇਂ ਨਾ ਕੋਈ ਮਾੜਾ ਮੋਟਾ ਥਾਣੇਦਾਰ ਫੋਨ ਕਰਦਾ, ਤੁਸੀਂ ਪੈਰ ਧੜੱਕਾ ਮਾਰਦਾ ਤੁਸੀਂ ਗੇਅਰ ਜਾ ਕੱਢ ਜਾਂਦੇ ਹੋ, ਕੋਈ ਗੱਲ ਨਹੀਂ ਬਾਈ, ਉਹ ਫੋਨ ਕਰ ਰਹੇ ਆ ਵੀ ਥਾਣੇ ਆ, ਉਹਨਾਂ ਨੂੰ ਕੋਈ ਅਸੀਂ ਨਾ ਸਾਡੇ ਖਿਲਾਫ ਕੋਈ ਵਾਰੰਟ ਆ, ਨਾ ਮੁਕੱਦਮਾ ਦਰਜ ਹੈ, ਅਸੀਂ ਥਾਣੇ ਨਹੀਂ ਆਉਣਾ। ਉਹਨਾਂ ਦੀਆਂ ਆਈਡੀਆਂ ਦੇਖ ਰਹੇ ਅਸੀਂ, ਕੋਈ ਆਈਡੀ ਨਹੀਂ ਦਿਖਾਉਣੀ। ਇਹ ਕਿਹੜਾ ਕਾਨੂੰਨ ਆ? ਤੁਸੀਂ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ? ਭਗਵੰਤ ਕਹਿੰਦਾ ਲੋਕਤੰਤਰ ਮਾਰਤਾ ਮੋਦੀ ਨੇ, ਤੂੰ ਲੋਕਤੰਤਰ ਦੀ ਕੀ ਕਰ ਰਿਹਾ ਪੰਜਾਬ ਦੇ ਇੱਥੇ, ਪੰਜਾਬ 'ਚ ਕੀ ਕਰ ਰਿਹਾ? ਜਵਾਬ ਦੇਣਗੇ ਇਹਨਾਂ ਨੇ ਪਿੰਡਾਂ 'ਚ ਵੜਨਾ, ਚੌਵੀ ਆ ਗਈ। ਤੇ ਮੈਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਉੱਥੇ ਖੜਾ ਕੇ ਨਾ ਇਹਨਾਂ ਦੇ ਐਮ ਐਲ ਏ ਨੂੰ, ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ ਮੂਹਰਲੇ ਘੜਾਮ ਚੌਧਰੀ ਨੂੰ ਸਵਾਲ ਪੁੱਛਣਾ ਵੀ ਭਾਨੇ ਦੀਆਂ ਭੈਣਾਂ ਦਾ ਕੀ ਕਸੂਰ ਸੀ, ਭਾਨੇ ਦੇ ਭਰਾ ਦਾ ਕੀ ਕਸੂਰ ਸੀ, ਭਾਨੇ ਦਾ ਕੀ ਕਸੂਰ ਸੀ ਜਿਹਨੂੰ ਨੰਗਾ ਕਰਾ ਕੇ, ਜਲੀਲ ਕਰਾ ਕੇ, ਬਰਫ਼ ਤੇ ਲਟਾ ਕੇ, ਠੰਡੇ ਪਾਣੀ ਸਿਰ 'ਚ ਪਾ ਕੇ, ਸਿਰ 'ਚ ਛੱਤਰ ਮਰਵਾ ਕੇ ਉਹਦੀ ਵੀਡੀਓ ਬਣਾ ਕੇ ਦੇਖਦਾ ਸੀ। ਕੀ ਕਸੂਰ ਸੀ ਭਾਨੇ ਦਾ? ਕੀ ਕਸੂਰ ਹੈ ਲੱਖੇ ਸਿਧਾਣੇ ਦਾ? ਚਿੱਟੇ ਦਾ ਪਰਚਾ ਤਰਨ ਤਾਰਨ ਦੇਤਾ ਤੁਸੀਂ ਇੱਕ ਸਾਲ ਪਹਿਲਾਂ, ਅੱਜ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਿੱਤਾ। ਕੀ ਕਸੂਰ ਆ ਬਈ ਉਹਨਾਂ ਬੰਦਿਆਂ ਦਾ? ਉਹ ਕੀ ਕਰ ਰਹੇ ਆ? ਤੇਰੇ ਡਾਂਗ ਮਾਰਦੇ ਆ, ਤੁਹਾਨੂੰ ਗਾਲਾਂ ਕੱਢਦੇ ਆ, ਸਵਾਲ ਤਾਂ ਪੁੱਛਦੇ ਨੇ ਯਾਰ। ਤੇ ਤੂੰ ਤਾਂ ਇੱਥੇ ਸਿਮਰੋ ਭਾਬੀ, ਸੁਖਬੀਰ ਮੰਦਬੁੱਧੀ ਹੈ, ਇਹ ਡਲਾ ਮਾਰੂ ਕਿਸੇ ਦੇ, ਕੈਪਟਨ ਦੀ ਦਾੜੀ ਆਏ ਆ, ਕੈਪਟਨ ਦੀ ਪਜਾਮੀ ਆਏ ਆ, ਕੈਪਟਨ ਰੂਸਾ ਲਈ ਫਿਰਦਾ, ਇੱਕ ਇਕਲੀ ਕਲੀਰ ਦੀ ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਸ਼ਰੇਆਮ ਵਿਕਾਈ ਦਾ, ਕੀ ਸੁਣਾਉਂਦਾ ਹੁੰਦਾ ਸੀ ਯਾਰ? ਤੈਨੂੰ ਵਾਲੇ ਲੰਮਾ ਪਾਇਆ। ਜੇ ਤੈਨੂੰ ਕਿਤੇ ਤੂੰ ਕਹਿੰਦਾ ਤੁਸੀਂ ਅੰਨਾ ਅੰਦੋਲਨ ਦੇ ਉਹ ਚੋਂ ਨਿਕਲੇ ਹੋ, ਜੇ ਕਦੇ ਉਦੋਂ ਦੱਬੇ ਹੁੰਦੇ, ਜੇ ਉਦੋਂ ਕਦੇ ਤੁਹਾਨੂੰ ਐਂ ਕੁਚਲਦਾ ਹੁੰਦਾ, ਤੂੰ ਤੂੰ ਐਮਪੀ ਬਣਦਾ, ਤੂੰ ਮੁੱਖ ਮੰਤਰੀ ਬਣਦਾ? ਉਹ ਕਿਹੜਾ ਮੁੱਖ ਮੰਤਰੀ ਨਹੀਂ ਸੀ? ਜਿਵੇਂ ਤੂੰ ਅੱਜ ਲੋਕਾਂ ਨੂੰ ਦੱਬਣ ਨੂੰ ਫਿਰਦਾ, ਤੈਨੂੰ ਕਿਸੇ ਨੇ ਕੁਛ ਕਿਹਾ? ਕੋਈ ਮੁਕੱਦਮਾ ਦਰਜ ਹੋਇਆ ਕਿ ਥਾਣੇ ਵੀ ਤੈਨੂੰ ਕਿਸੇ ਨੇ ਬੁਲਾਇਆ ਹੋਵੇ? ਜਿੰਨੀ ਮਤਲਬ ਕਿ ਤੂੰ ਸ਼ਰਮ ਲਾਹੀ ਸੀ, ਜਿਵੇਂ ਤੂੰ ਬੁੜੀਆਂ ਤੱਕ ਨੂੰ ਵੀ, ਬੀਬੀਆਂ ਤੱਕ ਨੂੰ ਵੀ ਕੀ ਬੋਲਦਾ ਰਿਹਾ। ਅਸੀਂ ਐਂ ਤਾਂ ਕਦੇ ਬੋਲਦੇ ਨਹੀਂ ਯਾਰ। ਅਸੀਂ ਤਾਂ ਤੇਰੇ ਮੈਂ ਕਹਿੰਦਾ ਤੂੰ ਅੱਜ ਤੈਨੂੰ ਫਿਕਰ ਆ ਕਿ ਮੇਰੇ ਬੱਚਾ ਆਉਣ ਵਾਲਾ ਨਵਾਂ, ਤੂੰ ਸਟੇਜ ਤੇ ਬੋਲਦਾ। ਅਸੀਂ ਕਹਿੰਦੇ ਭਾਈ ਪਰਮਾਤਮਾ ਤੰਦਰੁਸਤ ਬੱਚਾ ਪੈਦਾ ਕਰੇ, ਉਹ ਵੀ ਰੱਬ ਦਾ ਜੀ ਹੈ, ਉਹਨੇ ਦੁਨੀਆ ਤੇ ਆਉਣਾ। ਪਰ ਜਿਹੜੀਆਂ ਤੈਨੂੰ ਆਪਣਾ ਫਿਕਰ, ਆਪਣੇ ਬੱਚੇ ਦਾ ਫਿਕਰ, ਆਪਣੀ ਘਰ ਵਾਲੀ ਦਾ ਫਿਕਰ ਹੈ, ਤੇ ਜਿਹੜੀਆਂ ਕੁੜੀਆਂ ਭਾਨੇ ਦੀਆਂ ਭੈਣਾਂ ਨੇ ਯਾਰ, ਉਹ ਕਿਸੇ ਦੀਆਂ ਧੀਆਂ ਨਹੀਂ, ਭੈਣਾਂ ਨਹੀਂ, ਕਿਸੇ ਦੀਆਂ ਮਾਵਾਂ ਨਹੀਂ। ਇਹ ਤਾਂ ਸੋਚਣਾ ਯਾਰ, ਤੂੰ ਕਿਹੜੇ ਰਾਹਾਂ ਤੇ ਪੈ ਗਿਆ। ਤੂੰ ਦੇਖ, ਆਪਾਂ ਅੱਜ ਜ਼ਕਰੀਏ ਖਾਨ ਦੀ, ਮੱਸੇ ਰੰਗੜ ਦੀ, ਬਦਾਲੀਆਂ ਦੀ, ਬੱਚੇ ਬੇਅੰਤੇ ਬੁੱਚੜ ਦੀ ਗੱਲ ਕਰਦੇ ਆਂ ਵੀ ਕਿਵੇਂ ਸਾਡੀਆਂ ਕੁੜੀਆਂ ਚੱਕ ਕੇ ਲੈਂਦੇ, ਕਿਵੇਂ ਕੁੜੀਆਂ ਦੇ ਨਾਲ ਬੇਅੰਤੇ ਬੁੱਚੜ ਨੇ ਥਾਣੇ 'ਚ ਨੰਗੀਆਂ ਕਰਾ ਕਰਾ ਕੇ ਕਿਵੇਂ ਬੇਪੱਤੀਆਂ ਕਰਾਈਆਂ, ਕਿਵੇਂ ਜਲੀਲ ਕਰਾਈਆਂ। ਤੇ ਤੂੰ ਕਿਹੜੀ ਗੱਲੋਂ ਘੱਟ ਰਹਿ ਗਿਆ? ਅੱਜ ਆ ਭਾਨੇ ਦੇਗਾ ਤੂੰ ਭਰਾ ਤੇ ਉਦੋਂ ਕੁੜੀਆਂ ਦੋਨਾਂ ਭੈਣਾਂ ਦੇ ਪਰਚਾ ਦਿੱਤਾ, ਕਿਹੜੀ ਗੱਲੋਂ ਘੱਟ ਹੈ? ਇਹਦਾ ਜਵਾਬ ਲੋਕ ਲੈਣਗੇ। ਤੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਬਾਈ, ਇਹ ਜ਼ਰੂਰ ਜਵਾਬ ਲਿਓ। ਅਸੀਂ ਤਾਂ ਲੜਾਂਗੇ, ਕੋਈ ਗੱਲ ਨਹੀਂ, ਤਿੰਨ ਸੌ ਸੱਤ ਜਿਹੜਾ ਮਰਜ਼ੀ ਪਰਚਾ ਦੇਣ, ਚੱਕ ਕੇ ਅੰਦਰ ਸਿੱਟ ਦੇਣ। ਆ ਮੈਂ ਤੁਹਾਡੇ ਕੋਲ ਖੜਾ, ਨਾ ਮੈਂ ਭੱਜਿਆ ਕਦੇ, ਪਰ ਨਾ ਮੈਂ ਭੱਜਣਾ ਤੇ ਨਾ ਹੀ ਮੇਰਾ ਕੰਮ ਆ ਮੈਂ ਲੁਕਦਾ ਭੱਜਦਾ। ਹਾਂ, ਸੰਘਰਸ਼ ਦੇ ਵਿੱਚ ਰੂਪੋਸ਼ ਵੀ ਹੋਣਾ ਪੈਂਦਾ, ਫੋਨ ਵੀ ਬੰਦ ਕਰਨੇ ਪੈਂਦਾ, ਰੂਪੋਸ਼ ਹੋ ਕੇ ਮੋਰਚਿਆਂ 'ਚ ਪਹੁੰਚਣਾ ਵੀ ਪੈਂਦਾ, ਇਹ ਵੀ ਪੈਂਤੜੇਬਾਜ਼ੀ ਹੁੰਦੀ ਹੈ। ਪਰ ਜੇ ਤੁਸੀਂ ਕਹੋਗੇ ਮੈਂ ਐਂ ਡਰ ਕੇ ਮੇਰੀ ਆਵਾਜ਼ ਦੱਬ ਕੇ, ਤਾਂ ਇਹ ਭੁਲੇਖਾ, ਤੂੰ ਮਰਵਾ ਦੀ ਭਾਵੇਂ ਜਿੱਦੇ ਮਰਜ਼ੀ, ਤੇਰੇ ਕੋਲ ਸਾਰਾ ਕੁਝ ਭਰਾਵਾ, ਬੰਦੇ ਬਥੇਰੇ ਆ ਤੇਰੇ ਕੋਲੇ। ਇਹ ਸਿਵਿਆਂ 'ਚ ਪਿਆ ਵੀ ਆ ਕੇ ਇੱਕ ਤੇ ਚੜ੍ਹ ਕੇ ਬੋਲੂਗਾ, ਗੱਲ ਯਾਦ ਰੱਖੀ।
ਤਾਂ lakha sidhana ਨੇ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਆਪਣੀ ਗੱਲਬਾਤ ਰੱਖੀ ਹੈ, ਵਿਚਾਰ ਰੱਖੇ ਨੇ। ਖਾਸ ਕਰਕੇ ਇੱਕ ਪਰਚਾ ਦਰਜ ਹੋ ਗਿਆ ਉਹਦੇ ਬਾਬਤ ਤੇ ਉਸ ਤੋਂ ਪਹਿਲਾਂ ਜਿਹੜੇ ਸਵਾਲ ਉੱਠ ਰਹੇ ਸਨ, lakha sidhana ਜਾਂ ਇਹਨਾਂ ਦੇ ਸਾਥੀਆਂ ਨੇ ਕੀ ਕੀ ਭੂਮਿਕਾ ਨਿਭਾਈ, ਇਹਦੇ ਨਾਲ ਸੰਬੰਧਿਤ ਅਸੀਂ ਸਾਰੀਆਂ ਗੱਲਾਂ ਕੀਤੀਆਂ। ਤੁਸੀਂ ਇਹ ਸਾਰੇ ਮੁੱਦੇ ਬਾਰੇ ਕੀ ਸੋਚਦੇ ਹੋ? ਸਰਕਾਰ ਤੇ ਪੁਲਿਸ ਦਾ ਰੋਲ ਕੀ ਹੈ? ਇਹ ਰੋਲ ਕਿਉਂ ਨਿਭਾਇਆ ਜਾ ਰਿਹਾ? ਕਿਸ ਦੇ ਕਹਿਣ ਤੇ ਨਿਭਾਇਆ ਜਾ ਰਿਹਾ? ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਜ਼ਰੂਰ ਲੈਣੇ ਚਾਹੀਦੇ ਆ ਤੇ ਪੰਜਾਬ ਦੀ ਜਨਤਾ ਇਸ ਦੇ ਉੱਤੇ ਕੀ ਆਪਣੇ ਵਿਚਾਰ ਰੱਖਣਾ ਚਾਹੁੰਦੀ ਹੈ, ਆਪਣੇ ਆਪਣੇ ਕਮੈਂਟ ਨੇ ਜਿਹੜੇ ਉਹ ਤੁਸੀਂ ਵੀ ਸਾਂਝੇ ਕਰ ਸਕਦੇ ਹੋ। ਤੇ ਅਗਲੇ ਸਮੇਂ ਦੇ ਵਿੱਚ ਜਿਹੜੀ ਕਾਲ ਦਿੱਤੀ ਜਾਣੀ ਹੈ, ਇਹ ਕਹਿੰਦੇ ਅੱਜ ਵੀ ਅਸੀਂ ਉੱਥੇ ਖੜੇ ਹਾਂ, ਦਸ ਤਰੀਕ ਦੀ ਵੇਟ ਕਰਾਂਗੇ। ਜੇਕਰ ਉਦੋਂ ਤੱਕ ਪੁਲਿਸ ਆਪਣੇ ਬੋਲ ਪੁਗਾਉਂਦੀ ਹੈ ਤਾਂ ਠੀਕ, ਨਹੀਂ ਤਾਂ ਫਿਰ ਅਸੀਂ ਫਿਰ ਇੱਕ ਕਾਲ ਦੇਵਾਂਗੇ ਤੇ ਲੋਕਾਂ ਨੂੰ ਇਕੱਠੇ ਕਰਾਂਗੇ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਇਸ ਦੇ ਬਾਰੇ ਹੋਰ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Bathinda.